ਵੇਅਰ ਹਾਊਸ ਦੀ ਗੱਲ ਕਰਦੇ ਆ, ਬਾਅਦ ਦੇ ਵਿੱਚ ਆਪਾਂ ਗੱਲ ਕਰਾਂਗੇ ਦੋਨਾਂ ਦੇ ਵਿੱਚ ਆਪਾਂ ਕਿਹੜੇ ਪਾਸੇ ਜਾਣਾ, ਪਰ ਜੇ ਆਪਾਂ ਦੱਸੀਏ ਵੀ ਫਰਕ ਕੀ ਆ।
ਇੰਡਸਟਰੀਅਲ ਜਿਹੜਾ ਵੇਅਰ ਹਾਊਸਿੰਗ ਦਾ ਕੰਮ ਆ, ਜਿੰਨਾ ਬੰਦਿਆਂ ਨੇ ਉਹਦੇ ਵਿੱਚ ਪੈਸੇ ਲਾਏ ਸੀ, ਉਹ ਬਹੁਤ ਵਧੀਆ ਰਿਹਾ। ਜਿਹੜੀ ਤੇ ਹੈਗੀ ਰੈਜ਼ੀਡੈਂਸ਼ੀਅਲ property ਦੇ ਉੱਤੇ stamp duty ਹੁੰਦੀ ਹੈ, ਉਹ ਤੇ ਥੋੜੀ ਹੁੰਦੀ ਆ।
ਬਿਲਕੁਲ, ਹਾਂਜੀ।
ਮੰਨ ਲਓ ਤੁਸੀਂ ਜੇ 5.5 ਵੀ ਹੋਈ ਐਗਜ਼ਾਮਪਲ ਦੇ ਤੌਰ ਤੇ, 5 ਲੱਖ ਦਾ ਘਰ ਲਿਆ ਤੁਸੀਂ, ਹਨਾ, ਤੇ ਉਹ ਤੁਹਾਨੂੰ 20 25 ਹਜ਼ਾਰ ਕਿੰਨਾ ਕੁ ਤੁਸੀਂ ਪੈ ਗਏ, ਹਨਾ। ਤੇ ਪਰ ਜਿਹੜੀ ਇੰਡਸਟਰੀਅਲ ਆ ਜਾਂ commercial ਆ, ਉਹ property ਹੁਣ 2-3 ਮਿਲੀਅਨ ਦੀ ਹੁੰਦੀ ਆ।
ਬਿਲਕੁਲ। ਇਹਦੇ ਲਈ ਕਿਹੜੀਆਂ ਗੱਲਾਂ ਧਿਆਨ ਰੱਖੀਏ? ਤੁਸੀਂ ਇੱਕ ਵੇਅਰ ਹਾਊਸ ਬਾਏ ਕਰਨ ਦੀ ਸੋਚ ਰਹੇ ਹੋ, ਵੱਡਾ ਵੇਅਰ ਹਾਊਸ ਹੋਣਾ ਚਾਹੀਦਾ, ਉਹਦੀ ਇੱਕ ਲੈਂਥ ਹੋਵੇ, ਲੋਕੇਸ਼ਨ।
ਭਾਜੀ, ਸਭ ਤੋਂ ਪਹਿਲਾਂ ਇਹਦੇ ਵਿੱਚ ਜੇ ਕੋਈ ਚੀਜ਼ ਦਾ ਧਿਆਨ ਰੱਖਣਾ ਜ਼ਰੂਰੀ ਆ, ਸਹੀ ਏਜੰਟ ਦਾ ਤੇ ਸਹੀ ਫੀਜ਼ੀਬਿਲਟੀ ਦਾ। ਤੇ ਜੇ ਤੁਸੀਂ 1 ਮਿਲੀਅਨ ਲਈ 3 ਲੱਖ ਇਕੱਠਾ ਕੀਤਾ, 3 ਨਹੀਂ ਚਾਹੀਦਾ, 5 ਲੱਖ ਚਾਹੀਦਾ। ਹਾਂਜੀ, ਉਹ 5 ਲੱਖ ਚਾਹੀਦਾ। ਕਈ ਵਾਰੀ ਆਨਗੋਇੰਗ ਕੰਸਰਨ ਹੁੰਦਾ, ਤੁਸੀਂ ਐਸਟੈਬਲਿਸ਼ ਵੇਅਰ ਹਾਊਸ ਲੈ ਲਿਆ, ਉਹ ਰੈਂਟ ਤੇ ਚੜਿਆ ਹੋਇਆ ਹੈ, ਆਲਰੇਡੀ ਚੜਿਆ ਹੋਇਆ, ਉੱਥੇ ਫਿਰ GST ਤੁਸੀਂ ਬਚਾ ਸਕਦੇ ਆ, ਪਰ ਸਟੈਂਪ ਤੁਹਾਨੂੰ ਫਿਰ ਵੀ ਦੇਣੀ ਪੈਂਦੀ।
stamp duty ਦੀ ਗੱਲ ਜੇ ਆਪਾਂ ਕਰੀਏ, ਜਿਹੜੀ ਕਿ ਆਪਾਂ ਨੂੰ ਫਰੰਟ ਦੇਣੀ ਪੈਂਦੀ ਹੈ, ਉਹਦੇ ਵਿੱਚ ਜਿਹੜੇ ਰਿਫਾਰਮਸ ਆਏ, ਉਹਦੇ ਵਿੱਚ ਕੀ ਚੇਂਜਸ ਨੇ, ਕੀ ਅਪਡੇਟਸ ਨੇ?
ਇਹਦੇ ਤੇ ਬੜੇ ਹੀ ਲੋਕ, ਬੜੇ ਹੀ ਕਨਵੈਂਸਰਸ, ਆਪਣਾ ਮਾਰਗੇਜ ਬ੍ਰੋਕਰ ਔਰ ਇਨਵੈਸਟਰਸ ਇਹ ਤੇ ਵੇਟ ਕਰ ਰਹੇ ਸੀਗੇ ਵੀ ਇਹਦੇ ਤੇ ਸਾਨੂੰ ਚੰਗੀ ਤਰ੍ਹਾਂ ਨਾਲ ਇਨਫੋਰਮੇਸ਼ਨ ਮਿਲੇ। ਹੋ ਸਕਦਾ ਤੁਸੀਂ ਜਿਹੜਾ ਸਾਨੂੰ $150 ਦਿੰਦੇ ਆ ਜਾਂ $100 ਦਿੰਦੇ ਆ property ਨੂੰ ਮੈਨੇਜ ਕਰਨ ਦਾ, ਉਹ ਤੁਸੀਂ ਬਚਾ ਸਕਦੇ, ਪਰ ਰੱਬ ਨਾ ਕਰੇ ਜੇ ਤੁਹਾਡੇ ਘਰ ਤੇ ਛਾਪਾ ਪੈ ਗਿਆ ਤੇ ਤੁਹਾਨੂੰ ਫਾਈਨ ਸਿੱਧਾ ਹੀ 60-70 ਹਜ਼ਾਰ ਡਾਲਰ ਦਾ ਹੋਣਾ, ਇਹ ਤੋਂ ਥੱਲੇ ਫਾਈਨ ਨਹੀਂ ਹੁੰਦਾ। ਰੀਅਲ ਸਟੇਟ ਨੂੰ ਇਨਵੋਲਵ ਰੱਖਣਾ ਜ਼ਰੂਰੀ ਆ ਤਾਂ ਕਿ ਰਿਪੋਰਟ ਦਵੇ, ਅਸੀਂ ਐਦੋਂ ਕੰਪਲਾਈਂਸ ਚੈੱਕ ਜਿਹੜਾ ਕਰਵਾਇਆ ਸੀਗਾ ਤੇ ਉਹਦੀ ਆਹ ਰਿਪੋਰਟ ਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। 5AAB TV AUSTRALIA ਤੇ ਇੱਕ ਵਾਰ ਫਿਰ ਤੁਹਾਡਾ ਸਵਾਗਤ ਹੈ। ਪ੍ਰੋਗਰਾਮ ਗੱਲ ਤੇ ਹੱਲ ਦੂਸਰਾ ਐਪੀਸੋਡ ਲੈ ਕੇ ਹਾਜ਼ਰ ਹਾਂ ਜੀ 2025 ਦਾ, ਔਰ ਮੇਰੇ ਨਾਲ ਹਰ ਵਾਰ ਦੀ ਤਰ੍ਹਾਂ ਭਾਈ ਨਵ ਸਰਕਾਰੀਆ, ਨਵਦੀਪ ਸਰਕਾਰੀਆ ਬਾਈ, IRC industrial residential commercial real estate ਤੋਂ, ਔਰ ਉਹਨਾਂ ਦਾ ਆਪਾਂ ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ। ਸਰਕਾਰੀਆ ਸਾਹਿਬ, ਸਵਾਗਤ ਹੈ ਜੀ ਇੱਕ ਵਾਰ ਫਿਰ।
ਧੰਨਵਾਦ ਰਾਮ ਸਾਹਿਬ, ਬਹੁਤ ਬਹੁਤ ਸਤਿ ਸ਼੍ਰੀ ਅਕਾਲ ਜੀ ਸਾਰੇ 5AAB TV AUSTRALIA ਦੇ ਦਰਸ਼ਕਾਂ ਨੂੰ। ਮੇਰੇ ਵੱਲੋਂ ਸਭ ਨੂੰ ਪਿਆਰ ਤੇ ਸ਼ੁਭ ਇੱਛਾਵਾਂ 2025 ਲਈ। ਸੋ ਦੂਸਰਾ ਆਪਣਾ ਐਪੀਸੋਡ ਹੈ ਜੀ 2025 ਦਾ। ਤੇ ਬੜੀ ਖੁਸ਼ੀ ਆ। ਇਸ ਤਰ੍ਹਾਂ ਹੀ ਜਿਹੜਾ ਆਪਾਂ ਜਿਹੜਾ ਗੱਲਾਂ ਬਾਤਾਂ ਦਾ ਰਾਬਤਾ ਜਿਹੜਾ ਵਾ ਕਰਦੇ ਰਹੀਏ ਤੇ ਇੱਕ ਦੂਜੇ ਨੂੰ ਹੌਸਲਾ ਜਿਹਾ ਦੇ ਕੇ ਤੇ ਰੀਅਲ ਸਟੇਟ, ਬਿਲਡਿੰਗ, ਟਰੱਕਿੰਗ, ਇਹਨਾਂ ਦੀਆਂ ਗੱਲਾਂ ਬਾਤਾਂ ਕਰਦੇ ਜਿਹੜਾ ਵਾ, ਪਰਮਾਤਮਾ ਕਰੇ ਹੱਸਦਾ ਹੱਸਦਾ ਜਿਹੜਾ ਵੀ ਸਾਲ ਜਿਹੜਾ ਵਾ ਉਹ ਸੌਖਾ ਲੰਘ ਜੇ।
ਇੱਕ ਨਾ ਗੱਲ ਸਰਕਾਰੀਆ ਸਾਹਿਬ ਤੁਸੀਂ ਕੀਤੀ ਸੀ, ਉਹ ਵੀਡੀਓ ਬੜੀ ਵਾਇਰਲ ਹੋਈ। ਤੁਸੀਂ ਕਿਹਾ ਸੀ ਵੀ ਯਾਰ ਜਦੋਂ ਕਿਤੇ ਟੈਕਸੀ ਚਲਾਉਂਦੇ ਸੀ, ਪੈਸੇ ਨਹੀਂ ਨਾ ਬਣੇ ਹੁੰਦੇ ਸੀ, ਉਦਾਸ ਜਿਹੇ ਹੋਈਦਾ ਸੀ।
ਹਾਂ ਹਾਂ ਹਾਂ
ਪਰ ਜਦੋਂ ਨਾਲ ਦੇ ਦੋ ਤਿੰਨ ਜਣੇ ਕਹੇ, ਉਦੋਂ ਵੀ ਘੱਟ ਕਹਿੰਦੇ ਜਾਂ ਉੱਥੇ ਜੇ ਕਹਿੰਦੇ ਨਾ, ਉਹ ਐਂ ਜਿਹਾ ਹੁੰਦਾ, ਹੌਸਲਾ ਹੁੰਦਾ ਵੀ ਯਾਰ ਨਹੀਂ ਯਾਰ, ਸਾਰਿਆਂ ਦਾ ਹੀ ਕੁਆਇਟ ਅੱਜ ਕੋਈ ਨਾ।
ਹਾਂਜੀ, ਉਹ ਮੈਂ ਰਿਪੀਟ ਕਰ ਦਿੰਦਾ ਇੱਕ ਵਾਰੀ ਜਿਨ੍ਹਾਂ ਨੇ ਨਹੀਂ ਸੁਣੀ ਕਿ ਆਪਣਾ ਸਾਡਾ ਇੱਕ ਯਾਰ ਸੀ, ਉਹ ਚੰਗਾ ਟੈਕਸੀ 'ਚ ਸਟਾਰ ਬੰਦਾ ਸੀ ਉਹ, ਕਿ ਜੇ ਅਸੀਂ ਕਹਿਣਾ ਵੀ ਸਾਡੇ $10 ਬਣ ਗਏ ਤੇ ਉਹਨੇ ਦੱਸਣਾ ਵੀ 100 ਬਣ ਗਿਆ ਮੇਰਾ। ਜੇ ਅਸੀਂ 100 ਕਹਿ ਬੈਠੇ, ਉਹਨੇ ਕਹਿਣਾ $250 ਬਣ ਗਿਆ, ਹਨਾ। ਤੇ ਇੱਕ ਰਾਤ ਕੰਮ ਬੜਾ ਕੁਆਇਟ ਸੀ, ਚਲੋ ਸਾਡੇ ਤੇ ਅੱਗੇ ਨਹੀਂ ਬਣਦੇ ਹੁੰਦੇ ਤੇ ਉਹਦੇ ਵੀ ਨਹੀਂ ਬਣੇ ਐਤਕੀ।
ਉਹਦਾ ਫੋਨ ਆਇਆ ਤੇ ਮੈਂ ਚੁੱਕਿਆ ਫੋਨ, ਮੈਂ ਕਿਹਾ ਹੈਲੋ, ਤੇ ਕਹਿੰਦਾ ਹਾਂ ਨਵ ਕਿੱਦਾਂ? ਮੈਂ ਕਿਹਾ ਠੀਕ ਆ, ਕੰਮ ਕਿੱਦਾਂ? ਮੈਂ ਕਿਹਾ ਯਾਰ ਬੜਾ ਬੁਰਾ ਹਾਲ ਆ, ਪੈਸੇ ਬਣ ਨਹੀਂ ਡਏ। ਕਹਿੰਦਾ ਅੱਛਾ ਫਿਰ ਠੀਕ ਆ।
ਤੁਸੀਂ ਸੋਚ ਕੇ ਦੇਖੋ ਸਰਕਾਰੀ ਸਾਹਿਬ, ਜੇ ਤੁਸੀਂ ਅੱਗੋਂ ਕਹਿਤਾ ਹੁੰਦਾ ਵੀ ਯਾਰ ਅੱਜ ਤਾਂ ਬੜਾ ਵਧੀਆ ਕੰਮ ਚੱਲੀ ਜਾਂਦਾ।
ਸੋ ਇਹ ਗੱਲ ਹੈ ਕਿ ਇਸ ਵੇਲੇ ਤੇ ਹੌਸਲੇ ਜਿਹੇ ਦੇਣ ਵਾਲੀ ਗੱਲ ਹੈ ਜੀ ਇੱਕ ਦੂਜੇ ਨੂੰ। ਤੇ ਪਰ ਪੰਜਾਬੀ ਕੌਮ ਹੈ ਸਾਡੀ, ਚੜ੍ਹਦੀ ਕਲਾ 'ਚ ਰਹਿਣਾ ਪੈਣਾ। ਬੜੀਆਂ ਮਾਰਾਂ ਝੱਲ ਕੇ ਸਾਡੀ ਕੌਮ ਜਿਹੜੀ ਆ ਉੱਠੀ ਆ ਤੇ ਕਰਜ਼ਾ ਚੁੱਕਣੋਂ ਕਦੇ ਨਹੀਂ ਡਰੀ। ਸੋ ਇਸ ਕਰਕੇ ਜਿਹੜਾ ਵੀ ਇਸ ਵੇਲੇ ਆਪਾਂ ਵਧੀਆ ਜਿਹੜਾ ਵਾ ਸਮਾਂ ਬਤੀਤ ਕਰਨਾ ਹੈ ਤੇ ਆਪਾਂ ਜਿਹੜੀ ਰੀਅਲ ਸਟੇਟ ਦੀ ਜਿਹੜੀ ਜਾਣਕਾਰੀ ਦੇਣੀ। ਅੱਜ ਦਾ ਸਪੈਸ਼ਲ ਐਪੀਸੋਡ ਦੋਸਤੋ, ਮੈਂ ਲੋਹਾਮ ਸਾਹਿਬ ਨੂੰ ਰਿਕੁਐਸਟ ਕੀਤੀ ਸੀ ਕਿ ਆਪਾਂ ਇੰਡਸਟਰੀਅਲ ਰੀਅਲ ਸਟੇਟ ਬਾਰੇ ਗੱਲਾਂ ਕਰੀਏ ਤੇ ਜਿਹੜੇ ਥੋੜ੍ਹੇ ਜਿਹੇ ਜਿਨ੍ਹਾਂ ਕੋਲ ਹਜੇ ਵੀ ਪੈਸੇ ਬਚੇ ਆ, ਉਹਨਾਂ ਦੇ ਆਪਾਂ ਕਿਵੇਂ ਪੈਸੇ ਤੇ ਉਹਨਾਂ ਦੀ ਜਿਹੜੀ ਗੱਲਬਾਤ ਕਰੀਏ।
ਜਾਂ ਆਉਣ ਵਾਲੇ ਟਾਈਮ 'ਚ ਆਉਣੇ ਆ। ਜੀ ਸਰਕਾਰੀ ਸਾਹਿਬ, ਆਪਾਂ ਗੱਲ ਕਰਦੇ ਹਾਂ ਜਿਵੇਂ ਨਾਮ ਆ IRC, industrial, residential, commercial. Residential ਦਾ ਤਾਂ ਮੈਨੂੰ ਲੱਗਦਾ ਬਹੁਤ ਗੱਲਾਂ ਹੁੰਦੀਆਂ ਵੀ ਤੁਸੀਂ first home buyer, first home ਲਈ ਕੀ ਆ, ਘਰ ਖਰੀਦਣਾ, ਉਹਦੇ ਨੇੜੇ ਸਕੂਲ ਹੋਣਾ ਚਾਹੀਦਾ, ਉਹਦੇ ਨੇੜੇ ਟਰਾਂਸਪੋਰਟ ਹੈਗਾ। ਕਲਾਈਡ ਦੀ ਆਪਾਂ ਗੱਲ ਕਰਦੇ, ਉੱਥੇ ਟ੍ਰੇਨ ਸਟੇਸ਼ਨ ਹੈ ਨਹੀਂਗਾ, ਤੁਸੀਂ ਕਿਹੜੀਆਂ ਗੱਲਾਂ ਧਿਆਨ ਰੱਖਣਾ ਟ੍ਰੈਫਿਕ ਨੂੰ ਲੈ ਕੇ। ਜਦੋਂ ਆਪਾਂ ਇੰਡਸਟਰੀਅਲ ਦੀ ਗੱਲ ਕਰਦੇ ਹਾਂ, ਵੇਅਰ ਹਾਊਸ ਦੀ ਗੱਲ ਕਰਦੇ ਹਾਂ, ਪਹਿਲਾਂ ਬਾਅਦ ਦੇ ਵਿੱਚ ਆਪਾਂ ਗੱਲ ਕਰਾਂਗੇ ਦੋਨਾਂ ਦੇ ਵਿੱਚ ਆਪਾਂ ਕਿਹੜੇ ਪਾਸੇ ਜਾਣਾ, ਪਰ ਜੇ ਆਪਾਂ ਦੱਸੀਏ ਵੀ ਫਰਕ ਕੀ ਆ, ਮੋਟਾ ਮੋਟਾ ਫਰਕ ਕੀ ਆ?
ਹਾਂਜੀ, ਫਰਕ ਤੁਸੀਂ HR licence ਸੁਣਿਆ ਹੋਣਾ, ਇੱਕ ਸੈਮੀ ਦਾ ਹੁੰਦਾ ਵਾ ਤੇ ਇੱਕ ਹੁੰਦਾ ਮਲਟੀ ਕੰਬੀਨੇਸ਼ਨ ਹੁੰਦਾ ਵਾ ਬੀ ਡਬਲ ਦਾ। ਫਰਕ ਇਹੋ ਹੀ ਆ ਜੀ ਮੇਨਲੀ ਕਿ ਆਪਣਾ ਜਿੰਨਾ ਕੁ ਅਹੁਦਾ ਉੱਚਾ ਹੁੰਦਾ ਜਾਣਾ, ਉਹਦੇ ਹਿਸਾਬ ਦੇ ਨਾਲ ਜਿਹੜਾ ਵਾ ਇਹਨਾਂ ਦਾ ਫਰਕ ਹੈਗਾ ਆ ਰੈਜ਼ੀਡੈਂਸ਼ੀਅਲ ਪ੍ਰਾਪਰਟੀਆਂ ਦਾ। ਫਿਰ ਜਿਹੜੀ ਆ ਲਾਈਟ ਇੰਡਸਟਰੀਅਲ, commercial, ਏਕੜੇਜ, ਇਸ ਤਰ੍ਹਾਂ ਹੀ ਇਹਨਾਂ ਦੇ ਵਿੱਚ ਫਰਕ ਆ। ਜਦੋਂ ਬੇਸਿਕਲੀ ਜਿਹੜਾ ਰੈਜ਼ੀਡੈਂਸ਼ੀਅਲ ਪ੍ਰਾਪਰਟੀਜ਼ ਆ, ਜੇ ਤੁਸੀਂ ਇਹਨੂੰ ਬਾਏ ਕਰਨਾ ਵਾ, ਇੱਕ ਤੇ ਜਿਹੜਾ ਬੈਂਕ ਆ ਉਹ ਤੁਹਾਡੇ ਡਾਕੂਮੈਂਟ ਵੇਖ ਕੇ 5-10% ਤੇ ਤੁਹਾਨੂੰ ਲੋਨ ਕਰ ਦਿੰਦਾ, 20% ਤੇ ਸ਼ੋਰ ਲੋਨ ਕਰ ਦਿੰਦਾ ਹੈ, ਜਿਹੜਾ ਕਿ ਲੋ ਡਾਕ ਲੋਨ ਵੀ ਹੋ ਜਾਂਦਾ। ਠੀਕ ਹੈ। ਹੁਣ ਜਿਹੜੇ ਇੰਡਸਟਰੀਅਲ ਆ, ਇੰਡਸਟਰੀਅਲ ਦੇ ਵਿੱਚ ਅੱਜ ਕੱਲ੍ਹ ਥੋੜ੍ਹੇ ਕੁਝ ਪ੍ਰੋਡਕਟ ਆ ਗਏ ਆ ਜਿਹੜੇ ਕਿ 80% ਫੰਡਿੰਗ ਕਰ ਦਿੰਦੇ ਆ, ਲੋਨ ਦੇ ਦਿੰਦੇ ਆ। ਨਹੀਂ ਤੇ ਇੰਡਸਟਰੀਅਲ ਹਾਲੇ ਤੱਕ ਤੇ ਮਤਲਬ ਮਿਨੀਮਮ 30-35% ਤੁਹਾਨੂੰ ਕੋਲੋਂ ਪਾਉਣਾ ਪੈਂਦਾ। ਔਰ ਦੂਜੀ ਗੱਲ, ਇੰਡਸਟਰੀਅਲ ਜਿਹੜਾ ਮਿਨੀਮਮ ਜੇ ਆਪਾਂ ਕਹੀਏ ਕੋਈ ਵੇਅਰ ਹਾਊਸ ਆਉਂਦਾ, ਕੋਈ 1.5-2 ਮਿਲੀਅਨ ਦਾ, 2.5 ਮਿਲੀਅਨ ਦਾ ਹੁੰਦਾ, ਤੇ ਹੁਣ ਜੇ ਉਹਦੇ ਵਿੱਚ ਆਪਣਾ 30% ਪੈਸੇ ਪਾਉਣੇ ਪੈਣੇ ਆ ਤੇ 8-9 ਲੱਖ ਡਾਲਰ ਪੈ ਜਾਂਦਾ। ਪਹਿਲੀ ਗੱਲ ਵੱਡਾ ਫਰਕ ਇਹੀ ਆ ਕਿ ਪੈਸੇ ਦਾ ਬਹੁਤ ਵੱਡਾ ਫਰਕ ਆ, ਹਨਾ। ਸੋ ਜਿਹੜਾ ਇੰਡਸਟਰੀਅਲ ਦੇ ਮੁਕਾਬਲੇ ਜਿਹੜਾ ਰੈਜ਼ੀਡੈਂਸ਼ੀਅਲ ਆ ਉਹ ਬਿਲਕੁਲ ਈਜ਼ੀ ਤੇ ਹੈਗਾ, ਪਰ ਜਿਹੜਾ ਇੰਡਸਟਰੀਅਲ ਆ ਉਹ ਬਹੁਤ ਵਧੀਆ ਚੱਲਿਆ। ਮੈਲਬਨ ਦੀ ਜੋ ਪਿਛਲੇ 4-5 ਸਾਲ ਦੀ ਰਿਪੋਰਟ ਦੱਸਦੀ ਆ, ਇੰਡਸਟਰੀਅਲ ਜਿਹੜਾ ਵੇਅਰ ਹਾਊਸਿੰਗ ਦਾ ਕੰਮ ਆ, ਜਿੰਨਾ ਬੰਦਿਆਂ ਨੇ ਉਹਦੇ ਵਿੱਚ ਪੈਸੇ ਲਾਏ ਸੀ ਉਹ ਬਹੁਤ ਵਧੀਆ ਰਹੇ।
ਜੇ ਆਪਾਂ ਲੈਂਡ ਦੀ ਗੱਲ ਕਰੀਏ ਐਗਜ਼ਾਮਪਲ ਦੇ ਤੌਰ ਤੇ, ਰੈਜ਼ੀਡੈਂਸ਼ੀਅਲ ਵਧੀ ਹੋਊਗੀ। ਮੰਨ ਲਓ ਕਿਸੇ ਨੇ ਇੱਕ ਪਲਾਟ ਲਿਆ ਆ, 3.5 ਲੱਖ ਡਾਲਰ ਦਾ ਲੈ ਲਿਆ, ਉਹ 4, 4.25, 4.5 ਤੱਕ ਚੱਲ ਗਿਆ ਹੋਊਗਾ। ਪਰ ਇੰਡਸਟਰੀਅਲ ਦੇ ਵਿੱਚ ਜਿਹਨੇ 1000 ਸਕੁਏਅਰ ਦਾ ਲੋਟ ਲਿਆ ਸੀਗਾ ਤੇ ਲਿਆ ਸੀ ਉਹਨੇ $500 ਪਰ ਸਕੁਏਅਰ ਤੇ ਉਹ $1000 ਪਰ ਸਕੁਏਅਰ ਹੋ ਗਿਆ। ਠੀਕ ਹੈ, ਉਹ ਬਹੁਤ ਜ਼ਿਆਦਾ ਵੱਧ ਗਿਆ, ਮਤਲਬ ਕਿ ਤੁਸੀਂ ਲਾ ਲਓ 5-5, 6-6 ਲੱਖ ਡਾਲਰ ਉਹਦੇ ਵਿੱਚ ਕੈਸ਼ ਜਿਹੜਾ ਉਹ ਆ ਗਿਆ। ਸੋ ਇਹ ਇੰਡਸਟਰੀਅਲ ਦੇ ਆਪਣੇ ਫਾਇਦੇ ਆ। ਫਿਰ ਇੱਕ ਇੰਡਸਟਰੀਅਲ ਦਾ ਇਹ ਵੀ ਫਾਇਦਾ ਹੈਗਾ ਕਿ ਜਦੋਂ ਤੁਸੀਂ ਦੇਣਾ ਹੈ ਉਹਨੂੰ, ਕੋਈ ਵੀ ਕੰਪਨੀ ਆਉਣੀ ਹੈ, ਜੇ ਤੁਸੀਂ ਸਹੀ ਤਰੀਕੇ ਨਾਲ, ਜਿਸ ਤਰ੍ਹਾਂ ਐਜ਼ ਅ ਰੀਅਲ ਅਸਟੇਟ ਅਸੀਂ ਉਹਨੂੰ ਆਪਣਾ ਪ੍ਰੋਪਰ ਚੈੱਕ ਕਰਕੇ ਕਿ ਬੰਦੇ ਦਾ ਕੀ ਰੈਫਰੈਂਸ ਆ, ਕਿੱਦਾਂ ਆ, ਕੋਈ ਕੰਪਨੀ ਉਹਨੂੰ ਲੈਂਦੀ ਆ ਤੇ 15-15 ਸਾਲ ਦੀ ਲੀਜ਼ ਤੇ ਇਕੱਠਾ ਚੱਲ ਜਾਂਦਾ। ਫਿਰ ਇੰਡਸਟਰੀਅਲ ਦਾ ਇਹ ਫਾਇਦਾ ਹੈ ਕਿ 4% ਉਹਦਾ ਰੈਂਟ ਇਨਕਰੀਜ਼ ਜਿਹੜਾ ਵਾ ਤੁਸੀਂ ਟਰਮ ਪਾ ਸਕਦੇ ਜੇ, ਆਟੋਮੈਟਿਕਲੀ ਹਰ ਸਾਲ ਬਾਅਦ 4% ਜਿਹੜਾ ਵਾ ਰੈਂਟ ਇਨਕਰੀਜ਼ ਜਿਹੜਾ ਹੋ ਜਾਣਾ। ਫਿਰ ਉਹਨੂੰ 3, 4, 5 ਸਾਲ ਦੇ ਬਾਅਦ ਜਿਹੜਾ ਵਾ ਜੋ ਮਾਰਕੀਟ ਵੈਲਿਊ ਹੁੰਦੀ ਹੈ ਨਾਰਮਲੀ, ਜਿਹਨੇ ਉਹਨੂੰ ਆਕੂਪਾਈ ਕੀਤਾ ਹੁੰਦਾ ਵਾ ਬੰਦੇ ਨੇ, ਮੰਨ ਲਓ ਕੋਈ ਵਰਕਸ਼ਾਪ ਵਾਲਾ ਵਿੱਚ ਬੈਠਾ ਵਾ, ਤਕਰੀਬਨ ਉਹੀ ਬਾਏ ਕਰ ਲੈਂਦਾ।
ਕਰ ਲੈਂਦਾ।
ਠੀਕ ਹੈ, ਸੋ ਤੁਹਾਨੂੰ ਤਿੰਨ ਚਾਰ ਤਰ੍ਹਾਂ ਦਾ ਫਰੂਟ ਮਿਲ ਜਾਂਦਾ। ਇੱਕ ਤੇ ਤੁਹਾਡੀ ਜਿਹੜੀ ਲੈਂਡ ਜਿਹੜੀ ਆ ਉਹ ਵੱਧ ਗਈ, ਇੱਕ ਜਿਹੜਾ ਤੁਹਾਡਾ ਵਾ ਉਤਲੀ ਬਿਲਡਿੰਗ ਵੱਧ ਗਈ, ਇੱਕ ਤੁਸੀਂ ਜਿਹੜਾ ਵਾ ਚੰਗੀ ਤਰ੍ਹਾਂ ਆਪਣਾ ਟੈਕਸ ਵੀ ਕਲੇਮ ਕਰ ਲਿਆ, 4 ਸਾਲ ਜਿਹੜਾ ਵਾ ਉਹਦੇ ਤੋਂ ਰੈਂਟ ਵੀ ਲੈ ਲਿਆ, ਤੇ ਫਿਰ ਤੁਸੀਂ ਕੈਪੀਟਲ ਗੇਨ ਵੀ ਵਧੀਆ ਉਹਦੇ ਚੋਂ ਖੱਟ ਲਿਆ ਜਦੋਂ ਤੁਸੀਂ ਉਹਨੂੰ ਵੇਚਿਆ। ਸੋ ਇੰਡਸਟਰੀਅਲ ਇੱਕ ਬਹੁਤ ਹੀ ਵਧੀਆ ਜਿਹੜਾ ਕੰਮ ਆ। ਜਿਹੜੇ ਬੰਦੇ ਜ਼ਿਆਦਾ ਪੈਸਾ ਉਹਦੇ ਵਿੱਚ ਨਹੀਂ ਇਨਵੈਸਟ ਕਰ ਸਕਦੇ, 2-3 ਮਿਲੀਅਨ ਜਾਂ ਉਸ ਤਰੀਕੇ ਦੇ ਨਾਲ ਨਹੀਂ ਕਰ ਸਕਦੇ, ਉਹ ਛੋਟਾ ਲੈਂਡ ਲੈ ਲੈਣ ਪਹਿਲਾਂ, 500-600 ਸਕੁਏਅਰ, ਤੇ ਦੋ ਕੁ ਜਣੇ ਰਲ ਕੇ ਜਿਨ੍ਹਾਂ ਦਾ ਆਪਸੀ ਪਿਆਰ ਆ। ਵੈਸੇ ਰਲਣ ਵਾਸਤੇ ਮੈਂ ਬਹੁਤਾ ਕਿਸੇ ਨੂੰ ਕਹਿੰਦਾ ਨਹੀਂ, ਕਿਉਂਕਿ ਸਾਨੂੰ ਪਤਾ ਆ, ਬਹੁਤਿਆਂ ਨੂੰ ਇਹ ਨਹੀਂ ਪਤਾ ਹੁੰਦਾ, ਬਾਹਰੋਂ ਐਂ ਲੱਗਦਾ ਕਿ ਬੜਾ ਵਧੀਆ ਸਾਰੇ ਜਣੇ ਤੁਰੇ ਫਿਰਦੇ ਆ, ਪਰ ਸਾਡੇ ਕੋਲ ਜਦੋਂ ਚੀਜ਼ਾਂ ਵਿਕਣੇ ਆਉਂਦੀਆਂ ਨੇ, ਸਾਨੂੰ ਪਤਾ ਲੱਗਦਾ ਕਿ ਪਾਰਟਨਰਸ਼ਿਪਸ ਬਹੁਤ ਜ਼ਿਆਦਾ ਬ੍ਰੇਕ ਹੁੰਦੀਆਂ ਨੇ ਤੇ ਇਹ ਬਹੁਤ ਔਖਾ ਜਿੱਥੇ ਪੈਸਾ ਇਨਵੋਲਵ ਆ ਨਾ। ਪੈਸਾ ਰੱਬ ਤੇ ਹੈ ਨਹੀਂ, ਪਰ ਰੱਬ ਤੋਂ ਘੱਟ ਵੀ ਨਹੀਂ ਹੈ, ਜਿਹੜੀ ਗੱਲ ਐ ਇਸ ਵੇਲੇ ਚੱਲੀ ਜਾਂਦਾ ਹੈ ਨਾ, ਤੇ ਆਪਣਾ ਉਹਦੇ ਪਿੱਛੇ ਲੜਾਈ ਬਹੁਤ ਹੁੰਦੀ ਆ। ਇਸ ਕਰਕੇ ਇੰਨਾ ਮੈਂ ਕਹਿ ਸਕਦਾ, ਜੇ ਇਸ ਬੰਦੇ ਕੋਲ ਇੱਕ ਆਪਣੀ property ਹੈਗੀ ਆ ਤੇ ਦੋ ਇਨਵੈਸਟਮੈਂਟ ਪ੍ਰਾਪਰਟੀਆਂ ਹੈਗੀਆਂ, ਉਹਨੂੰ ਇਸ ਵੇਲੇ ਦੋ ਘਰ ਛੱਡ ਕੇ ਤੇ ਇੱਕ ਉਹਨੂੰ ਵੇਅਰ ਹਾਊਸ ਦੇ ਵਿੱਚ ਪੈਸੇ ਸਪੈਂਡ ਕਰ ਦੇਣੇ ਚਾਹੀਦੇ ਆ। ਇੱਕ ਤੇ ਸਾਰੀ ਟੁੱਟ ਭੱਜ ਅਗਲੇ ਬੰਦੇ ਦੀ ਹੁੰਦੀ ਆ, ਇੱਕ ਜਿੰਨੇ ਆਊਟਗੋਇੰਗਸ ਉਹਦੇ ਹੁੰਦੇ ਆ, ਬੇਸ਼ੱਕ ਉਹ ਇੰਸ਼ੋਰੈਂਸ ਹੋ ਜਾਵੇ, ਬੇਸ਼ੱਕ ਉਹ ਸੀਵਰੇਜ ਦਾ ਖਰਚਾ ਹੋ ਜਾਵੇ, ਬੇਸ਼ੱਕ ਕੋਈ ਵੀ ਆ ਕੌਂਸਲ ਦੇ ਰੇਟਸ ਹੁੰਦੇ ਆ ਜਿਹੜੇ ਨੋਟਿਸਿਸ ਆਉਂਦੇ ਆ ਉਹ ਹੋ ਜਾਵੇ, ਕੋਈ ਵੀ ਫਾਈਨ ਹੁੰਦੇ ਆ, ਉਹ ਜਿਹੜਾ ਵਿੱਚ ਟੈਨੈਂਟ ਆ ਉਹਦੇ ਆ, ਟੁੱਟ ਭੱਜ ਸਾਰੀ ਉਹਦੀ ਆ।
ਮੋਡੀਫਿਕੇਸ਼ਨ।
ਜੇ ਤੁਸੀਂ ਰੈਜ਼ੀਡੈਂਸ਼ੀਅਲ ਦੀ ਗੱਲ ਕਰੋ ਵੀ ਉਹ ਤੇ ਤੁਸੀਂ ਲਾ ਲਓ ਵੀ ਆਪਣਾ ਵੀ ਬੰਦਾ ਬੱਝਾ ਹੀ ਰਹਿੰਦਾ ਹਰ ਵੇਲੇ, ਵੀ ਉਹਨੂੰ ਕਾਲ ਆ ਗਈ ਤੇ ਉਹਨੂੰ ਭੱਜਣਾ ਹੀ ਪੈਂਦਾ ਵਾ। ਹਾਂਜੀ, ਹੁਣ ਟੈਪ ਲੀਕ ਹੋ ਗਈ, ਹੁਣ ਫਲਾਣਾ ਹੋ ਗਿਆ, ਬਲਬ ਟੁੱਟ ਗਿਆ। ਇਹ ਜਿਸ ਤਰ੍ਹਾਂ ਕਿਸੇ ਨੇ ਪੁਰਾਣਾ ਘਰ ਲਿਆ, ਉੱਥੇ ਤੇ ਬਹੁਤ ਜ਼ਿਆਦੀਆਂ ਪ੍ਰੋਬਲਮਸ ਹੁੰਦੀਆਂ ਨੇ। ਸੋ ਦੋਨਾਂ ਤਰੀਕਿਆਂ ਦੇ ਨਾਲ ਜੇ ਕੰਪੈਰੀਜ਼ਨ ਕਰਕੇ ਦੇਖੀਏ ਤੇ ਇੰਡਸਟਰੀਅਲ ਰੀਅਲ ਸਟੇਟ ਜਿਹੜੀ ਆ, ਉਹ ਵਧੀਆ ਚੀਜ਼ ਆ। ਤੇ ਅਸੀਂ ਵਾਹਿਗੁਰੂ ਦੀ ਮਿਹਰ ਨਾਲ ਬਹੁਤ ਸਾਰਾ ਇੰਡਸਟਰੀਅਲ ਦੇ ਵਿੱਚ ਕੰਮ ਕਰਦੇ ਆ IRC real estate ਤੇ। ਤੁਹਾਨੂੰ ਇੱਕ ਪਲੈਨਿੰਗ ਕਰਨੀ ਚਾਹੀਦੀ ਆ। 2 ਕੁ ਸਾਲ ਦੀ ਸੈਟਲਮੈਂਟ ਤੇ ਲੋਟ ਬੁੱਕ ਕਰਾ ਦਿਓ ਤੇ ਤਕਰੀਬਨ ਜਿਸ 10% ਵੀ ਦਈਏ ਮਿਲੀਅਨ ਦਾ ਤੇ ਲੱਖ ਕੁ ਡਾਲਰ ਤੁਹਾਨੂੰ ਦੇਣਾ ਪੈਂਦਾ ਤੇ 2 ਕੁ ਸਾਲ ਬਾਅਦ ਉਹਦੀ 2-2.5 ਸਾਲ ਬਾਅਦ ਸੈਟਲਮੈਂਟ ਹੁੰਦੀ ਆ। ਫਿਰ 2-2.5 ਲੱਖ ਡਾਲਰ ਉਦੋਂ ਲੱਗਦਾ ਤੇ ਤੁਸੀਂ ਉਹਨੂੰ ਬਣਾ ਸਕਦੇ ਜੇ। ਸੋ ਇਹਦੇ ਵਿੱਚ ਥੋੜੀ ਜਿਹੀ ਜ਼ਿਆਦਾ ਸਿਕਿਉਰਿਟੀ ਆ। ਹੁਣ ਜਦੋਂ ਤੁਸੀਂ ਟੈਨੈਂਟ ਚੰਗਾ ਲੱਭ ਲਿਆ, ਉਹ ਵਧੀਆ ਤੁਹਾਨੂੰ ਰੈਂਟ ਦੇ ਰਿਹਾ, ਲਗਾਤਾਰ ਚੱਲ ਰਿਹਾ ਵਾ, ਤੇ ਉਹ ਇੱਕ ਬਹੁਤ ਵਧੀਆ ਜਿਹੜਾ ਤੁਹਾਡਾ ਸਿਸਟਮ ਚੱਲ ਜਾਂਦਾ। ਹਾਂ, ਉਹਦੇ ਵਿੱਚ ਮੈਂ ਇੱਕ ਗੱਲ ਜ਼ਰੂਰ ਐਡ ਅਪ ਕਰਨੀ ਚਾਹੂੰਗਾ ਕਿ ਉਹਦੀ ਲੀਜ਼ ਜਿਹੜੀ ਆ ਪ੍ਰੋਪਰ ਲਾਇਰ ਦੇ ਕੋਲੋਂ ਬਣਾਉਣੀ ਚਾਹੀਦੀ ਆ। ਕਈ ਲੋਕ ਹਾਲੇ ਵੀ ਇੱਥੇ ਇਹ ਕੰਮ ਕਰਦੇ ਆ, ਉਹਨਾਂ ਨੂੰ ਇੰਜ ਲੱਗਦਾ ਕਿ ਯਾਰ ਜਿਹੜੇ ਰੀਅਲ ਸਟੇਟ ਵਾਲੇ ਨੂੰ ਪੈਸੇ ਦੇਣੇ ਆ, ਇਹ ਨਹੀਂ ਦੇਣੇ ਚਾਹੀਦੇ। ਪਰ real estate is there for something. ਠੀਕ ਹੈ, ਪ੍ਰੋਪਰ ਰੈਕੋਰਡ ਹੁੰਦਾ ਹੈ, ਪ੍ਰੋਪਰ ਇਨਸਪੈਕਸ਼ਨ ਹੁੰਦੀਆਂ ਨੇ, ਪ੍ਰੋਪਰ ਕੰਡੀਸ਼ਨਾਂ ਪਾ ਸਕਦੀਆਂ ਨੇ। ਜੇ ਤੁਸੀਂ ਸਹੀ ਤਰੀਕੇ ਨਾਲ ਕੰਡੀਸ਼ਨਾਂ ਨਹੀਂ ਪਾਈਆਂ ਨਾ, ਤੁਸੀਂ ਸਾਰੀ ਉਮਰ ਟੈਨੈਂਟ ਵਿੱਚੋਂ ਬਾਹਰ ਨਹੀਂ ਕੱਢ ਸਕਦੇ, ਭਾਵੇਂ ਰੋਜ਼ ਸੋਟੇ ਸੋਟੀ ਹੁੰਦੇ ਰਹੋ।
ਸਹੀ ਗੱਲ ਹੈ।
ਠੀਕ ਹੈ, ਸੋ ਇਹ ਚੀਜ਼ਾਂ ਬੜੀਆਂ ਮੈਟਰ ਕਰਦੀਆਂ ਨੇ। ਉਹਦੇ ਤੇ ਇੰਡਸਟਰੀਅਲ ਬਾਰੇ ਜੇ ਕਿਸੇ ਨੂੰ ਵੀ ਇਹਦੇ ਤੇ ਜਾਣਕਾਰੀ ਚਾਹੀਦੀ ਹੋਊਗੀ, ਪ੍ਰੋਪਰ ਅਸੀਂ ਜਿਹੜਾ ਵਾ ਉਹਨਾਂ ਦੇ ਨਾਲ ਬਹਿ ਕੇ ਮੀਟਿੰਗ ਕਰ ਸਕਦੇ ਹਾਂ ਵੀ ਇਸ ਤਰੀਕੇ ਦੇ ਨਾਲ ਇੰਡਸਟਰੀਅਲ ਕੰਮ ਕਰਦਾ ਤੇ ਤੁਸੀਂ ਇਹਦੇ ਵਿੱਚ ਇਨਵੈਸਟ ਕਰੋ। ਹਾਂਜੀ।
ਬਿਲਕੁਲ। ਮੇਰਾ ਅਗਲਾ ਸਵਾਲ ਹੋਣਾ ਸੀ, ਪਰ ਮੈਨੂੰ ਲੱਗਦਾ ਤੁਸੀਂ ਉਹ ਆਲਰੇਡੀ ਕਲੀਅਰ ਕਰਤਾ ਕਿ ਘਰ ਖਰੀਦਣ, ਮੰਨ ਲਓ ਇੱਕ ਘਰ ਹੈਗਾ, ਦੂਸਰੀ ਇਨਵੈਸਟਮੈਂਟ property 'ਚ ਜਾਣ ਦਾ ਫਾਇਦਾ ਜਾਂ ਆਪਾਂ ਨੂੰ ਇਧਰ ਇੰਡਸਟਰੀਅਲ ਪਰ
ਭਾਜੀ, ਉਹਦੇ ਵਿੱਚ ਤੁਸੀਂ ਦੇਖੋ ਨਾ, ਪਹਿਲਾਂ ਤੇ ਇਕੱਲੇ ਰੇਟਸ ਨੋਟਿਸ ਹੁੰਦੇ ਸੀ, ਹੁਣ ਲੈਂਡ ਟੈਕਸ ਵੀ ਠੋਕਣ ਲੱਗ ਗਿਆ। ਠੀਕ ਹੈ, ਉਹ ਵੀ ਹੋ ਗਿਆ। ਹੁਣ ਜਦੋਂ ਕਈ ਲੋਕ ਤੇ ਚਲੋ ਸਿੱਧਾ ਹੀ ਆਪਣਾ ਘਰ ਦੇ ਦਿੰਦੇ ਆ ਕਿਸੇ ਵੀ ਕਿਰਾਏਦਾਰ ਨੂੰ। ਵੇਖੋ, ਸਿੱਧਾ ਸਿੱਧਾ ਲੰਘਦਾ ਜਾਵੇ ਤਾਂ ਕੋਈ ਪ੍ਰੋਬਲਮ ਨਹੀਂ ਆ।
ਬਿਲਕੁਲ ਬਿਲਕੁਲ
ਐਗਜ਼ਾਮਪਲ ਦੇ ਤੌਰ ਤੇ ਵੀ ਸਿੱਧਾ ਸਿੱਧਾ ਤੁਸੀਂ ਜੋ ਮਰਜ਼ੀ ਕਰੀ ਜਾਓ। ਹੁਣ ਕਈਆਂ ਨੇ ਟਰੱਕਾਂ ਦੇ ਵਿੱਚ ਟੈਕਸੀ ਵਾਲਾ ਵੀ ਟੈਗ ਲਾ ਕੇ ਲੰਘਾ ਤੇ ਕਿ ਟੋਲ ਬਚ ਜੇ। ਨਹੀਂ ਫਾਈਨ ਆਇਆ, ਤੁਹਾਡੀ ਗੁੱਡਵਿਲ ਆ। ਠੀਕ ਹੈ, ਤੁਸੀਂ ਸਿੱਧਾ ਘਰ ਕਿਸੇ ਨੂੰ ਕਿਰਾਏ ਤੇ ਦੇ ਦਿੱਤਾ ਜਿਹਦੇ 'ਚ ਰੀਅਲ ਸਟੇਟ ਇਨਵੋਲਵ ਨਹੀਂ ਹੈਗੀ। ਠੀਕ ਹੈ, ਤੁਸੀਂ ਬੇਸ਼ੱਕ ਉਹ 'ਚ ਲੀਜ਼ ਕਰ ਲਈ ਆ, ਜੇ ਤੁਸੀਂ ਉਹਦੇ ਵਿੱਚ ਕੰਪਲਾਇੰਸ ਦਾ ਆਪਣਾ ਜੋ ਮੌਜੂਦਾ ਕੰਪਲਾਇੰਸ ਆ, ਉਹ ਤੁਹਾਡੇ ਕੋਲ ਜਾਣਕਾਰੀ ਭਰਾਵੋ ਨਹੀਂ ਹੁੰਦੀ। ਕੰਪਲਾਇੰਸ ਜਿਹੜਾ ਇਹਨਾਂ ਵੱਲੋਂ ਕੱਢਿਆ ਜਾਂਦਾ ਆ ਆਪਣਾ ਕੰਜ਼ਿਊਮਰ ਅਫੇਅਰ ਵੱਲੋਂ, ਉਹਦੀਆਂ ਸਾਡੇ ਕੋਲ ਪ੍ਰੋਪਰ ਗਾਈਡਲਾਈਨਸ ਆਉਂਦੀਆਂ ਨੇ ਕਿ ਇਸ ਤਰੀਕੇ ਦੇ ਨਾਲ ਜਿਹੜੀ ਤੁਸੀਂ property ਦਿੱਤੀ, ਇਦਾਂ ਹੋਣੀ ਚਾਹੀਦੀ ਹੈ। There are fines involved. ਹੋ ਸਕਦਾ ਤੁਸੀਂ ਜਿਹੜਾ ਸਾਨੂੰ $150 ਦਿੰਦੇ ਆ ਜਾਂ $100 ਦਿੰਦੇ ਆ property ਨੂੰ ਮੈਨੇਜ ਕਰਨ ਦਾ, ਉਹ ਤੁਸੀਂ ਬਚਾ ਸਕਦੇ ਜੀ, ਪਰ ਰੱਬ ਨਾ ਕਰੇ ਜੇ ਤੁਹਾਡੇ ਘਰ ਤੇ ਛਾਪਾ ਪੈ ਗਿਆ, ਠੀਕ ਹੈ, ਤੇ ਤੁਹਾਨੂੰ ਫਾਈਨ ਸਿੱਧਾ ਹੀ 60-70 ਹਜ਼ਾਰ ਡਾਲਰ ਦਾ ਹੋਣਾ, ਇਹਦੋਂ ਥੱਲੇ ਫਾਈਨ ਨਹੀਂ ਹੁੰਦਾ।
ਨਹੀਂ ਹੁੰਦਾ।
ਪਹਿਲੇ ਨੰਬਰ ਤੇ, ਠੀਕ ਹੈ। ਤੇ ਜੇ ਕੰਪਲਾਇੰਸ ਦੇ ਵਿੱਚ ਕੋਈ ਪ੍ਰੋਬਲਮ ਹੋਈ, ਹੁਣ ਇੱਕ ਜਿਸ ਤਰ੍ਹਾਂ ਡਿਟੈਕਟਰ ਇੰਸਪੈਕਟਰ ਆ ਜਾਂ ਇਹੋ ਜਿਹੀਆਂ ਹੋਰ ਚੀਜ਼ਾਂ ਹੈਗੀਆਂ ਨੇ, ਉਹ ਆਣ ਕੇ ਪ੍ਰੋਪਰ ਸਾਲ ਦੇ ਵਿੱਚ ਦੋ ਵਾਰੀ ਕੰਪਲਾਇੰਸ ਚੈੱਕ ਕਰਦੇ ਆ।
ਜੀ ਜੀ
ਠੀਕ ਹੈ, ਮੈਂ ਅੱਗੇ ਹੀ ਕਿਹਾ ਆ ਵੀ ਅਸੀਂ ਪੰਜਾਬੀ ਬੇਪਰਵਾਹ ਹੁੰਦੇ ਆ, ਸਾਨੂੰ ਲੱਗਦਾ ਕੀ ਹੋਣ ਡਿਆ ਘਰ ਨੂੰ, ਹੋਣ ਡਿਆ ਦੀ ਪ੍ਰੋਬਲਮ, ਜੇ ਹੋ ਗਿਆ ਫਿਰ ਪ੍ਰੋਬਲਮ ਹੀ ਪ੍ਰੋਬਲਮ ਹੈ।
ਬਿਲਕੁਲ ਬਿਲਕੁਲ।
ਫਿਰ ਯੱਬ ਪੈਣਾ। ਇਸ ਕਰਕੇ ਰੀਅਲ ਸਟੇਟ ਨੂੰ ਇਨਵੋਲਵ ਰੱਖਣਾ ਜ਼ਰੂਰੀ ਆ ਤਾਂ ਕਿ ਰਿਪੋਰਟ ਦਵੇ, ਅਸੀਂ ਐਦੋਂ ਕੰਪਲਾਈਂਸ ਚੈੱਕ ਜਿਹੜਾ ਕਰਵਾਇਆ ਸੀਗਾ ਤੇ ਉਹਦੀ ਆਹ ਰਿਪੋਰਟ ਆ। ਤੇ ਜੇ ਅੱਜ ਦੀ ਡੇਟ 'ਚ ਆਪਾਂ ਕਹੀਏ ਵੀ ਇੰਸ਼ੋਰੈਂਸ ਵੀ ਕਵਰ ਕਰ ਜੇ, ਰੱਬ ਨਾ ਕਰੇ ਘਰ ਨੂੰ ਅੱਗ ਲੱਗ ਜੇ, ਕੋਈ ਰੌਲਾ ਰੱਪਾ ਪੈ ਜੇ। ਹੁਣ ਜਦੋਂ ਖਬਰਾਂ ਆਉਂਦੀਆਂ ਕਿ ਆਪਣਾ ਪੰਜਾਬੀ ਪਰਿਵਾਰ ਦਾ ਘਰ ਹੀ, ਉਹਨੂੰ ਇੱਥੇ ਅੱਗ ਲੱਗ ਗਈ, ਉਹ ਮਤਲਬ ਝੂਠੀਆਂ ਖਬਰਾਂ ਥੋੜੀ, ਅਸਲ 'ਚ ਲੱਗਦੀ ਆ।
ਅਸਲ 'ਚ ਲੱਗਦੀ ਆ।
ਅਸਲ 'ਚ ਲੱਗਦੀ ਆ। ਸਾਨੂੰ ਇਹ ਲੱਗਦਾ ਸਾਡੇ ਨਹੀਂ ਹੋਣਾ ਇਹ ਚੀਜ਼ ਹੋਣੀ, ਹਨਾ? ਤੇ ਜੇ ਤੁਹਾਡੇ ਕੋਲ ਉਹਦਾ ਕੰਪਲਾਈਂਸ ਨਹੀਂ ਹੈਗਾ ਤੇ ਇੰਸ਼ੋਰੈਂਸ ਤੁਹਾਨੂੰ ਕਵਰ ਨਹੀਂ ਕਰਦੀ। ਸੋ ਇਸ ਕਰਕੇ ਕਿਸੇ ਵੀ ਤਰ੍ਹਾਂ ਬੇਸ਼ੱਕ ਉਹ ਇੰਡਸਟਰੀਅਲ ਰੀਅਲ ਸਟੇਟ ਆ, ਸੌਰੀ, ਇੰਡਸਟਰੀਅਲ ਜਿਹੜਾ ਵੇਅਰ ਹਾਊਸ ਆ ਆਪਣਾ ਜਾਂ ਤੁਹਾਡਾ ਘਰ ਆ, ਕੋਸ਼ਿਸ਼ ਇਹ ਕਰਨੀ ਚਾਹੀਦੀ ਹੈ ਕਿ ਉਹਨੂੰ ਪ੍ਰੋਪਰ ਰੀਅਲ ਸਟੇਟ ਦੇ ਰਾਹੀਂ ਦਿੱਤਾ ਜਾਵੇ।
ਘਰ ਆ।
ਤੇ ਜਿਹੜੀ ਉਹਦੀ ਫੀਸ ਹੁੰਦੀ ਆ, ਉਹ ਇਸੇ ਕਰਕੇ 100 150 ਡਾਲਰ ਅਸੀਂ ਚਾਰਜ ਕਰਦੇ ਹਾਂ ਤਾਂ ਕਿ ਅਸੀਂ ਇੱਕ ਬ੍ਰਿਜ ਦਾ ਕੰਮ ਕਰੀਏ ਬਿਟਵੀਨ ਓਨਰ ਐਂਡ ਜਿਹੜਾ ਹੈਗਾ ਟੈਨੈਂਟ, ਤਾਂ ਕਿ ਅਸੀਂ ਦੋਨਾਂ ਦਾ ਪੱਖ ਜਿਹੜਾ ਬਚਾਈ ਰੱਖੀਏ। ਸਿੱਧਾ ਕਈ ਵਾਰੀ ਆਰਗੂਮੈਂਟ ਵੀ ਹੋ ਸਕਦਾ। ਤੁਸੀਂ ਇੱਕ ਵਾਰੀ ਬੰਦਾ ਰੱਖ ਲਿਆ, ਉਹ ਕੋਈ ਪੁੱਠਾ ਹੀ ਗੱਲ ਕਰਦਾ ਏ, ਫਿਰ ਉਹਨੂੰ ਕਹੋਗੇ ਬਾਹਰ ਨਿਕਲ ਜਾ, ਐਦਾਂ ਨਹੀਂ ਹੁੰਦਾ।
ਨਹੀਂ ਹੁੰਦਾ।
ਹਾਂਜੀ।
ਸੋ ਬਿਲਕੁਲ, ਮੈਨੂੰ ਲੱਗਦਾ ਸਰਕਾਰੀ ਸਾਹਿਬ ਉਹ ਬੰਦਿਆਂ ਤੋਂ ਵੀ ਬਚਣ ਦੀ ਲੋੜ ਆ। ਬਹੁਤ ਸਾਰੇ ਮਿਲਦੇ ਆ। ਮੈਂ ਹਮੇਸ਼ਾ ਇਹ ਗੱਲ ਕਹਿੰਦਾ ਹੁੰਦਾ ਵੀ ਯਾਰ, ਜਿਵੇਂ ਤੁਸੀਂ ਹੁਣ ਗੱਲ ਕੀਤੀ ਆ, ਬਹੁਤ ਸਾਰੇ ਭਰਾ ਟਰੱਕਾਂ 'ਚ ਮਿਲ ਜਾਣਗੇ, ਉਹ ਯਾਰ ਮੈਂ ਤਾਂ ਕਦੇ ਸਟ੍ਰੈਪ ਨਹੀਂ ਮਾਰੀ, ਮੈਨੂੰ ਤਾਂ ਨਹੀਂ ਕਦੇ ਕੁਝ ਫਾਈਨ ਹੋਇਆ। ਨਹੀਂ ਹੋਇਆ, ਜਿਵੇਂ ਤੁਸੀਂ ਕਿਹਾ ਗੁੱਡਵਿਲ ਆ, ਤੁਹਾਨੂੰ ਨਹੀਂ ਟੱਕਰੇ, ਤੁਸੀਂ ਬਚ ਗਏ। ਇਹਦਾ ਮਤਲਬ ਇਹ ਨਹੀਂ ਵੀ ਤੁਸੀਂ ਸਾਰਿਆਂ ਨੂੰ ਕਹੋ ਤੇ ਸਾਰੇ ਹੀ ਬਚ ਜਾਣਗੇ। ਸੋ ਜਦੋਂ ਉੱਥੇ ਗੱਲ ਆਉਣੀ ਆ, ਚਾਹੇ ਉਹ ਘਰ ਦੇ ਵਿੱਚ ਕੋਈ ਪ੍ਰੋਬਲਮ ਆਉਣੀ ਆ, ਆਪਾਂ ਪਹਿਲਾਂ ਵੀ ਗੱਲ ਕਰਦੇ ਆ, ਇੱਥੇ ਆਪਾਂ ਐਕਮੇ ਮਾਈਗ੍ਰੇਸ਼ਨ ਦਾ ਪ੍ਰੋਗਰਾਮ ਹੁੰਦਾ ਸਰਕਾਰ ਸਾਹਿਬ, ਜਾਂ ਕੋਈ ਵੀ ਆਪਣੇ ਜਿਹੜੇ ਭਰਾ ਨੇ ਨਾਲ ਜੁੜੇ, ਆਪਾਂ ਹਮੇਸ਼ਾ ਕਹੀਦਾ ਵੀ ਜਿਹੜੇ ਪ੍ਰੋਫੈਸ਼ਨਲਸ ਨੇ ਉਹਨਾਂ ਦੀ ਰਾਏ ਜ਼ਰੂਰ ਲਓ। ਤੁਸੀਂ ਕੋਈ ਕੰਮ ਸ਼ੁਰੂ ਕਰਨਾ, ਉਹਦੇ ਵਿੱਚ ਕਿਹੜੀਆਂ ਦਿੱਕਤਾਂ ਆ ਸਕਦੀਆਂ ਨੇ, ਤੁਸੀਂ ਕੋਈ ਵੀਜ਼ਾ ਪਾਉਣਾ, ਉਹਦੇ ਵਿੱਚ ਵੀ ਕਈ ਵਾਰ ਆਪਾਂ ਦੇਖਿਆ ਭੈਣ ਭਰਾ ਕਹਿੰਦੇ ਵੀ ਉਹ ਘਰੋਂ ਕਰ ਦਾਂਗੇ ਆਪਾਂ, ਕੋਈ ਚੱਕਰ ਆਪਾਂ ਟੌਪਿਕ
ਬਿਲਕੁਲ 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 ਇਹ ਥੋੜੀ ਜਿਹੀ ਉਦਾਂ ਗੱਲ ਹੋ ਜਾਂਦੀ ਹੈ, ਤੁਸੀਂ ਪੁਲਿਸ ਵਾਲਾ ਯਾਰ ਬਣਾ ਲਿਆ, ਉਹਨਾਂ ਰੋਜ਼ ਬਹਿ ਕੇ ਰੋਟੀ ਪਾਣੀ ਖਾਣ ਲੱਗ ਗਏ ਤੇ ਤੁਹਾਨੂੰ ਲੱਗਾ ਵੀ ਤੁਸੀਂ ਕਤਲ ਕਰ ਬੈਠੇ ਜੇ, ਕੋਈ ਨਹੀਂ, ਕਿਹੜਾ ਆਪਣਾ ਯਾਰ ਹੀ ਆ, ਕਿਹੜਾ ਕਾਨੂੰਨ ਨੇ ਫੜਨਾ। ਪਰ ਉਹਦੇ ਹੱਥ ਪੱਲੇ ਕੁਝ ਨਹੀਂ ਹੁੰਦਾ, ਤੁਹਾਨੂੰ ਫੜਨਾ ਹੀ ਪੈਣਾ ਆ। ਠੀਕ ਹੈ, ਤੁਸੀਂ ਅੰਦਰ ਜਾਓਗੇ ਜੇ ਕੋਈ ਤੁਸੀਂ ਉਹੋ ਜਿਹਾ ਕੰਮ ਕੀਤਾ। ਪਿੱਛੇ ਬੜਾ ਅਨਸਰਟਨਟੀ ਦਾ ਮਾਹੌਲ ਰਿਹਾ ਵਾ, ਬੜੇ ਟਰੱਕਾਂ ਦੇ ਕੰਟਰੈਕਟ, ਬੜਾ ਕੁਛ ਛੁੱਟਿਆ, ਬੜਾ ਬੁਰਾ ਹਾਲ ਰਿਹਾ ਵਾ। ਬੜੇ ਭਰਾਵਾਂ ਨਾਲ ਸਾਨੂੰ ਸਿੰਪਥੀ ਵੀ ਆ ਉਸ ਚੀਜ਼ ਦੀ। ਔਰ ਜਿਹੜੇ ਲੋਕਾਂ ਦੇ 8-8 ਸਾਲ ਪੁਰਾਣੇ ਕੰਟਰੈਕਟ ਭਾਜੀ, ਉਹ ਵੀ ਛੁੱਟੇ ਆ।
ਛੁੱਟੇ ਆ।
ਬੜਾ ਬਹੁਤ ਔਖਾ ਕੰਮ ਰਿਹਾ।
ਬਿਲਕੁਲ।
ਤੇ ਆਸ ਇਹੋ ਹੀ ਕਰਦੇ ਆ ਕਿ ਜਿਹੜਾ ਕੰਮ ਜਿਹੜਾ ਲੀਹ ਤੇ ਆਵੇ ਤੇ ਜਿਹੜਾ ਸਾਡਾ ਕੰਮ ਹੈ ਰੀਅਲ ਸਟੇਟ ਦਾ, ਇੱਥੋਂ ਤਕਰੀਬਨ ਪਤਾ ਲੱਗਣਾ ਸ਼ੁਰੂ ਹੋ ਜਾਂਦਾ ਹੁੰਦਾ ਵਾ ਵੀ ਕੰਮ ਕਦੋਂ ਕੁ ਬਿਜ਼ੀ ਹੋਣਾ।
ਜੀ ਜੀ
ਤੇ ਕੋਸ਼ਿਸ਼ ਇਹੋ ਹੀ ਆ ਕਿ ਪ੍ਰਮਾਤਮਾ ਅੱਗੇ ਇਹੋ ਹੀ ਅਰਦਾਸਾਂ ਨੇ ਕਿ ਜਿੰਨੀ ਛੇਤੀ ਜਿਹੜਾ ਵਾ ਉਹ ਕੰਮ ਚੱਲੇ। ਤੇ ਨਾਲ ਦੇ ਨਾਲ ਜਿਹੜੀ ਆ ਸਾਰੇ ਭਰਾਵਾਂ ਨੂੰ ਇਹ ਜ਼ਰੂਰ ਅਸੀਂ ਬੇਨਤੀ ਕਰਦੇ ਹਾਂ ਕਿ ਭਾਈ ਲੋਕਾਂ ਨੂੰ ਗੁੰਮਰਾਹ ਜਿਹੜਾ ਵਾ ਉਹ ਨਹੀਂ ਕਰਨਾ ਚਾਹੀਦਾ। ਕਮਿਸ਼ਨ ਰੀਅਲ ਸਟੇਟ ਏਜੰਟ ਦੀ ਜਿਹੜੀ ਆ ਉਹ ਇੰਨੀ ਨਹੀਂ ਹੁੰਦੀ ਵੀ ਕਿਸੇ ਦਾ ਲੱਖਾਂ ਦਾ ਨੁਕਸਾਨ ਹੋ ਜਾਵੇ, ਕਿਉਂਕਿ ਜੇ ਸਾਡੇ ਕੋਲ ਉਨੀਆਂ ਪ੍ਰਾਪਰਟੀਆਂ ਭਰਾਵਾਂ ਦੇ ਕੋਲ ਨਹੀਂ ਹੈਗੀਆਂ, ਠੀਕ ਹੈ, ਕਿ ਅਸੀਂ ਹਰ ਇੱਕ ਦਾ 4-5 ਹਜ਼ਾਰ ਡਾਲਰ ਦਾ ਆਪਣੀ ਕਮਿਸ਼ਨ ਬਦਲੇ ਜਾਂ ਮਾਰਕੀਟ 'ਚ ਸ਼ਾਇ ਰਹਿਣ ਕਰਕੇ ਨੁਕਸਾਨ ਕਰਾ ਦਈਏ। ਸਾਨੂੰ ਚਾਹੀਦਾ ਕਿ ਉਹਨੂੰ ਪ੍ਰੋਪਰ ਗਾਈਡ ਕਰਨਾ, ਦੱਸਣਾ ਕਿ ਭਾਈ ਹਜੇ ਸਮਾਂ ਨਹੀਂ ਸਹੀ ਵੇਚਣ ਦਾ ਤੇ ਇਸ ਵੇਲੇ ਸਮਾਂ ਸਹੀ ਹੈਗਾ। ਹਾਂਜੀ।
ਬਿਲਕੁਲ।
ਆਪਾਂ ਇੰਡਸਟਰੀਅਲ ਰੀਅਲ ਏਸਟੇਟ ਦੀ ਗੱਲ ਕਰ ਰਹੇ ਸਰਕਾਰ ਸਾਹਿਬ, stamp duty ਦੀ ਗੱਲ ਜੇ ਆਪਾਂ ਕਰੀਏ, ਜਿਹੜੀ ਕਿ ਆਪਾਂ ਨੂੰ ਅਪਫਰੰਟ ਦੇਣੀ ਪੈਂਦੀ ਹੈ, ਉਹਦੇ ਵਿੱਚ ਜਿਹੜੇ ਰਿਫਾਰਮਸ ਆਏ, ਉਹਦੇ ਵਿੱਚ ਕੀ ਚੇਂਜਸ ਨੇ, ਕੀ ਅਪਡੇਟਸ ਨੇ?
Thank you ਲੋਹਾਨ ਸਾਹਿਬ। ਇਹ ਸਵਾਲ ਜਿਹੜਾ ਵਾ commercial properties ਦੇ ਉੱਤੇ ਜਿਹੜੀ stamp duty ਦੇ ਰਿਫਾਰਮ ਆਇਆ ਕਿ ਉਹਨੂੰ ਅਪਫਰੰਟ ਨਹੀਂ ਦੇਣੀ ਪੈਣੀ, ਇਹਦੇ ਤੇ ਬੜੇ ਹੀ ਲੋਕ, ਬੜੇ ਹੀ ਕਨਵੈਂਸਰਸ ਔਰ ਬੜੇ ਜਿਹੜੇ ਆ ਆਪਣਾ ਮਾਰਗੇਜ ਬ੍ਰੋਕਰ ਔਰ ਇਨਵੈਸਟਰਸ ਇਹ ਤੇ ਵੇਟ ਕਰ ਰਹੇ ਸੀਗੇ ਵੀ ਇਹਦੇ ਤੇ ਸਾਨੂੰ ਚੰਗੀ ਤਰ੍ਹਾਂ ਨਾਲ ਇਨਫੋਰਮੇਸ਼ਨ ਮਿਲੇ। ਤਾਂ ਮੇਰੇ ਅੱਛੇ ਦੋਸਤ ਆ, ਕਨਵੈਂਸਰ ਆ ਆਪਣਾ ਗੁਰਸਿਮਰਨ ਭਾਜੀ, ਉਹਨਾਂ ਨੂੰ ਮੈਂ ਕਿਹਾ ਸੀ, ਮੈਂ ਕਿਹਾ ਭਾਜੀ ਇਹ ਤੇ ਵਰਕਆਊਟ ਕਰੋ ਔਰ ਮੈਨੂੰ ਇਨਫੋਰਮੇਸ਼ਨ ਮੁਹੱਈਆ ਕਰਾਓ ਜਿਹੜੀ ਮੈਂ ਭੈਣਾਂ ਭਰਾਵਾਂ ਨਾਲ ਸਾਂਝੀ ਕਰ ਸਕਾਂ, ਕਿਉਂਕਿ ਜਿਹੜੀ ਤੇ ਹੈਗੀ ਰੈਜ਼ੀਡੈਂਸ਼ੀਅਲ property ਦੇ ਉੱਤੇ stamp duty ਹੁੰਦੀ ਹੈ, ਉਹ ਤੇ ਥੋੜੀ ਹੁੰਦੀ ਆ।
ਬਿਲਕੁਲ ਹਾਂਜੀ
ਮੰਨ ਲਓ ਤੁਸੀਂ ਜੇ 5.5 ਵੀ ਹੋਈ ਐਗਜ਼ਾਮਪਲ ਦੇ ਤੌਰ ਤੇ, 5 ਲੱਖ ਦਾ ਘਰ ਲਿਆ ਤੁਸੀਂ, ਹਨਾ, ਤੇ ਉਹ ਤੁਹਾਨੂੰ 20 25 ਹਜ਼ਾਰ ਕਿੰਨਾ ਕੁ ਤੁਸੀਂ ਪੈ ਗਏ, ਹਨਾ। ਤੇ ਪਰ ਜਿਹੜੀ ਇੰਡਸਟਰੀਅਲ ਆ ਜਾਂ commercial ਆ, ਉਹ property ਹੁਣ 2-3 ਮਿਲੀਅਨ ਦੀ ਹੁੰਦੀ ਆ। ਉਹਦੇ ਉੱਤੇ 5.5% ਪਲੱਸ ਓਪਨ ਸਪੇਸ ਲਾ ਲਓਗੇ, 6% ਤੁਸੀਂ ਲਾ ਲਓ ਐਗਜ਼ਾਮਪਲ ਦੇ ਤੌਰ ਤੇ, 1 ਮਿਲੀਅਨ ਪਿੱਛੇ 55 60 ਹਜ਼ਾਰ ਰੁਪਇਆ ਤੁਹਾਡਾ ਜਾਂਦਾ, 2 ਮਿਲੀਅਨ ਪਿੱਛੇ ਮਤਲਬ 1.5-2 ਲੱਖ ਡਾਲਰ ਆ ਗਿਆ ਨਾ ਐਗਜ਼ਾਮਪਲ ਦੇ ਤੌਰ ਤੇ। ਇਹ ਵੱਡਾ ਅਮਾਉਂਟ ਆ। ਹੁਣ ਇਹਦੇ ਤੇ ਇੱਕ ਆਪਣਾ ਉਹਨਾਂ ਨੇ ਲੋਨ ਸਿਸਟਮ ਬਣਾਇਆ ਕਿ ਤੁਸੀਂ, ਉਹ ਕਹਿੰਦੇ ਆ ਕਿ ਹਾਂ ਤੁਹਾਨੂੰ ਅਸੀਂ ਜਿਹੜਾ ਤੁਸੀਂ ਆਪਣੀ stamp duty ਜਿਹੜੀ ਅਪਫਰੰਟ ਨਾ ਦਿਓ, ਪਰ ਅਪ ਟੂ 10 ਇਅਰਸ ਤੁਸੀਂ ਉਹਨੂੰ ਪੇ ਕਰ ਸਕਦੇ ਜੇ ਇੰਸਟਾਲਮੈਂਟਸ। ਜਿਸ ਤਰ੍ਹਾਂ ਸੋਲਰ ਵਾਲਾ ਸਿਸਟਮ ਨਹੀਂ ਸੀ ਆਇਆ ਕਿ ਪਹਿਲਾਂ ਤੁਸੀਂ ਜਿਹੜਾ ਵਾ ਸੋਲਰ ਲਵਾ ਲਓ, ਫਿਰ ਉਹਦੀ ਮੰਥਲੀ ਇੰਸਟਾਲਮੈਂਟ ਦੇਈ ਜਾਓ, ਉਸ ਤਰ੍ਹਾਂ ਜਿਹੜਾ ਵਾ ਤੁਸੀਂ stamp duty ਜਿਹੜੀ ਆ ਹੌਲੀ ਹੌਲੀ ਕਰਕੇ ਜਿਹੜੀ ਆ ਪੇ ਕਰ ਸਕਦੇ ਜੇ। ਪਰ ਉਹਦੇ 'ਚ ਇੱਕ ਪੰਗਾ ਵੀ ਬੜਾ ਤਗੜਾ ਆ ਗਿਆ, ਹਨਾ। ਉਹ ਕਹਿੰਦੇ ਆ ਕਿ ਤੁਸੀਂ ਮਤਲਬ ਸਾਨੂੰ ਇੱਕ ਤੇ property ਵਾਸਤੇ ਜਿਹੜਾ ਕੰਟਰੈਕਟ ਆਫ ਸੇਲ ਦਓ। ਠੀਕ ਹੈ ਹੁਣ ਉਹ ਵੀ ਠੀਕ ਹੈ, ਕੰਟਰੈਕਟ ਆਫ ਸੇਲ ਦੇ ਦਿੱਤਾ। ਫਿਰ ਉਹ ਕਹਿੰਦੇ ਆ ਕਿ ਇੱਕ ਸਾਨੂੰ ਜਿਹੜਾ ਅਪਰੂਵਲ ਲੈਟਰ ਉਹ ਵੀ ਦਿਓ ਜਿਹਦੇ ਕੋਲ ਤੁਸੀਂ ਲੋਨ ਕਰਵਾਇਆ। ਠੀਕ ਹੈ ਜੀ, ਜਿਹੜੇ ਬੈਂਕ ਤੋਂ ਲੋਨ ਲਿਆ ਤੁਸੀਂ 70% ਜਾਂ 65%, ਮੰਨ ਲਓ ਵੈਸਟਪੈਕ ਕੋ, ਨੈਬ ਕੋ ਜਾਂ ਕਿਸੇ ਵੀ ਸੈਕਿੰਡ ਰੇਟ ਦੇ ਲੈਂਡਰ ਕੋ ਜਾਂ ਆਪਣਾ ਲੋ ਡੌਕ ਲੋਨ ਕਿਸੇ ਤੋਂ ਵੀ ਲਿਆ, ਉਹਦੇ ਕੋ ਕਹਿੰਦੇ ਵੀ ਸਾਨੂੰ ਇੱਕ ਉਹ ਵੀ ਅਪਰੂਵਲ ਲੈਟਰ ਲੈ ਦਿਓ ਕਿ ਹਾਂ ਵੀ ਤੁਹਾਡਾ ਲੋਨ ਅਪਰੂਵ ਆ ਤੇ ਆਪਾਂ ਤੁਹਾਨੂੰ ਜਿਹੜੀ ਆ ਉਹ ਅਸੀਂ ਤੁਹਾਨੂੰ stamp duty ਦਾ ਲੋਨ ਵੀ ਦੇ ਦੇਵਾਂਗੇ ਜਿਹੜਾ ਤੁਸੀਂ 10 ਸਾਲ ਤੱਕ ਪੇ ਕਰ ਸਕਦੇ ਜੀ। ਪਰ ਉਹਦੇ ਵਿੱਚ ਇੱਕ ਲੂਪ ਹੋਲ ਬੜਾ ਸਿਆਪੇ ਵਾਲਾ ਪੈ ਗਿਆ। ਉਹ ਕਹਿੰਦੇ ਕਿ ਜਿਹੜੇ ਤੁਸੀਂ ਲੋਨ ਡਾਕੂਮੈਂਟ ਯੂਜ਼ ਕੀਤੇ ਆ
ਲੋਨ ਲੈਣ ਲਈ,
ਲੋਨ ਲੈਣ ਲਈ ਲੋਨ ਡਾਕੂਮੈਂਟ ਜਿਹੜੇ ਯੂਜ਼ ਕੀਤੇ ਆ, ਉਹ ਲੋਨ ਡਾਕੂਮੈਂਟ ਵੀ ਤੁਹਾਨੂੰ ਸਾਨੂੰ ਦੇਣੇ ਪੈਣਗੇ।
ਜੀ।
ਠੀਕ ਹੈ। ਹੁਣ ਗੱਲ ਆਈ ਹਾਸੇ ਵਾਲੀ ਵੀ ਇੱਕ ਨੰਬਰ ਤੇ ਦੋ ਨੰਬਰ ਤੇ ਲੋਨ ਦੀ। ਸੋ ਜਿਹਦੇ ਤੇ ਬਿਲਕੁਲ ਐਲੀਜੀਬਿਲਟੀ ਬਣਦੀ ਆ ਜਿਹਦੀ ਕਿ ਹਾਂ ਭਾਈ ਜਿੰਨੇ ਤੇ ਵਧੀਆ ਤਰੀਕੇ ਦੇ ਨਾਲ ਸਾਰਾ ਕੁਝ ਬੈਸਿਸ ਦਿੱਤੀਆਂ ਨੇ, ਟੈਕਸ ਤਾਰਿਆ ਆ, ਹਨਾ, ਉਹ ਤੇ ਉਸ ਚੀਜ਼ ਦਾ ਫਾਇਦਾ ਲੈ ਸਕਦਾ।
ਇੱਕ ਨੰਬਰ 'ਚ ਦਿਖਾਇਆ।
ਤੇ ਹੁਣ ਜਿਨ੍ਹਾਂ ਨੇ ਲੋਨ ਜਿਹੜਾ ਵਾ ਇੱਧਰ ਉੱਧਰ ਖੱਬੇ ਸੱਜੇ ਕਰਕੇ ਲੈਣਾ ਵਾ, ਖੈਰ ਲੋਕੀ ਕਹਿੰਦੇ ਆ ਮਿਲਦਾ, ਤੇ ਜਿਹੜੇ ਵੀ ਲੈਂਦੇ ਆ ਜਾਂ ਜੋ ਵੀ ਹੁੰਦਾ, ਜੋ ਸਿਸਟਮ ਚੱਲਦਾ ਕਿ ਤੁਸੀਂ ਲੋਨ ਡਾਕੂਮੈਂਟ ਦੇ ਕੇ ਉਹਨੂੰ ਕਰ ਲਿਆ ਔਰ ਉਹ ਮਤਲਬ ਆਪਣਾ ਜੇ ਤੁਸੀਂ ਉੱਥੇ ਡਾਕੂਮੈਂਟ ਦੇ ਦਿੱਤੇ ਤੇ it can be data matched, ਠੀਕ ਹੈ?
ਬਿਲਕੁਲ।
ਵੀ ਉਹ ਨਾ ਹੋਵੇ ਤੁਸੀਂ 50,000 60,000 ਬਚਾਉਣ ਲੱਗੇ ਤੁਹਾਨੂੰ 1.5-2 ਲੱਖ ਡਾਲਰ ਆਪਣਾ ਟੈਕਸ ਕੋਈ ਪੁਰਾਣਾ ਤਾਰਨਾ ਪੈ ਜਾਵੇ, ਵੀ ਤੁਹਾਡੇ ਮਤਲਬ ਜਿਹੜੇ ਟੈਕਸ ਡਿਪਾਰਟਮੈਂਟ ਦੇ ਵਿੱਚ ਜਿਹੜੇ ਆ ਹੋਰ ਡਾਕੂਮੈਂਟ ਆ ਤੇ ਉੱਥੇ ਤੁਹਾਡੇ ਹੋ ਗਏ, ਤੇ ਜੇ ਉਹ ਡਾਟਾ ਮੈਚ ਹੋ ਗਿਆ ਫਿਰ ਚੱਕਰ ਪਊਗਾ। ਸੋ ਜਿਨ੍ਹਾਂ ਦੇ ਤੇ ਭਾਈ ਬਿਲਕੁਲ ਸਾਫ ਸੁਥਰੇ ਨੇ, ਸ਼ੁੱਧ ਕੰਮ ਕਰ ਰਹੇ ਆ, ਉਹ ਤੇ ਇਸ ਚੀਜ਼ ਦਾ ਆਨੰਦ ਲੈਣ ਤੇ ਲੱਖ 1.5 ਲੱਖ ਬਚਾਉਣ ਇੰਡਸਟਰੀਅਲ ਦੇ ਵਿੱਚ। ਤੇ ਕਿਉਂਕਿ ਲੋਨ ਡਾਕੂਮੈਂਟ ਜਦੋਂ ਤੁਸੀਂ ਲਾਇਆ ਨਾ, ਸਪੈਸ਼ਲੀ ਮੈਂਸ਼ਨ ਕੀਤਾ ਕਿ ਕੰਟਰੈਕਟ ਆਫ ਸੇਲ, ਅਪਰੂਵਲ ਲੈਟਰ ਜਿਹਦੇ ਤੋਂ ਤੁਸੀਂ ਲੈ ਰਹੇ ਆ ਮਾਰਗੇਜ, ਔਰ ਤੀਜੀ ਉਹ ਲੋਨ ਡਾਕੂਮੈਂਟ ਜਿਹੜੇ ਤੁਸੀਂ ਲਗਾਏ ਆ, ਠੀਕ ਹੈ, ਉਹ ਡਾਟਾ ਮੈਚ ਹੋ ਸਕਦਾ। ਸੋ ਇਹ ਜਿਹੜਾ ਹੈਗਾ ਨਾਲ ਦੇ ਨਾਲ ਉਹਨਾਂ ਤੁਹਾਨੂੰ ਖੁਸ਼ ਵੀ ਕੀਤਾ ਤੇ ਨਾਲ ਤੁਹਾਨੂੰ ਫੇਰ ਕੁਐਸਚਨ ਮਾਰਕ ਦੇ ਘੇਰੇ 'ਚ ਲੈ ਆਂਦਾ। ਇਹ ਸਰਕਾਰਾਂ ਬੜੀਆਂ ਵਧੀਆ ਜੀ, ਇਹ ਜੇ ਇੱਕ ਚੀਜ਼ ਦਿੰਦੀਆਂ ਨੇ ਦੂਜੀਆਂ ਮਤਲਬ ਨਾਲ ਹਰ ਇੱਕ ਚੀਜ਼ ਏਡੀ ਸੌਖੀ ਨਹੀਂ, ਨਾਲ ਕੰਡੀਸ਼ਨ ਵੀ ਲਾ ਦਿੰਦੇ ਆ। ਸੋ ਸਾਨੂੰ ਵੇਖੋ ਸਾਰਿਆਂ ਨੂੰ ਥੋੜੀ ਗੱਫਿਆਂ ਦੀ ਆਦਤ ਆ ਵੀ ਇਧਰੋਂ ਵੀ ਮਿਲ ਜੇ, ਇਧਰੋਂ ਵੀ ਮਿਲ ਜੇ। ਤੇ ਮੇਨ ਗੱਲ ਜਿਹੜੀ ਆ ਵੇਖੋ, ਛੋਟੀ ਜਿਹੀ ਜ਼ਿੰਦਗੀ ਆ, ਆਪਣੇ ਹਿਸਾਬ ਦੇ ਨਾਲ ਓਨੀ ਇਨਵੈਸਟਮੈਂਟ ਕਰੋ ਜਿੰਨੀ ਤੁਸੀਂ ਚੱਲ ਸਕਦੇ ਹੋ। ਤੇ ਉਸ ਹਿਸਾਬ ਦੇ ਨਾਲ ਪੈਸੇ ਲਾਉਣੇ ਚਾਹੀਦੇ। ਬਾਕੀ ਇੰਡਸਟਰੀਅਲ ਦੇ ਵਿੱਚ ਵਧੀਆ ਓਪਰਚੁਨਿਟੀਜ਼ ਆ ਜਿਹਦੇ ਕੋਲ ਚਾਰ ਪੈਸੇ ਹੈਗੇ ਆ।
ਬਿਲਕੁਲ। ਤੁਸੀਂ ਜਿਹੜੀ ਵਧੀਆ ਓਪਰਚੁਨਿਟੀਜ਼ ਦੇ ਬਾਬਤ ਗੱਲ ਕਰਨੀ ਆ, ਕੋਈ ਜਾਣਕਾਰੀ ਲੈਣੀ ਆ ਇਨਵੈਸਟਮੈਂਟ ਦੇ ਲਈ ਜਾਂ ਤੁਸੀਂ ਸੋਚ ਰਹੇ ਹੋ ਆਉਣ ਵਾਲੇ ਸਮੇਂ ਦੇ ਵਿੱਚ, ਨਵਦੀਪ ਸਰਕਾਰੀਆ ਬਾਈ ਤੇ ਉਹਨਾਂ ਦੀ ਟੀਮ ਦੇ ਨਾਲ ਸੰਪਰਕ ਕਰਨਾ ਜੀ। ਨੰਬਰ ਤੁਸੀਂ ਥੱਲੇ ਦੇਖ ਰਹੇ ਹੋ, ਉਹਨਾਂ ਨਾਲ ਸੰਪਰਕ ਕਰਨ ਦੇ ਲਈ ਡਿਟੇਲਸ ਨੇ IRC real estate ਤੋਂ। ਸਰਕਾਰੀਆ ਸਾਹਿਬ, ਲਾਸਟ ਮੇਰਾ ਸਵਾਲ ਆ ਅੱਜ ਦਾ, ਤੁਸੀਂ ਥੋੜਾ ਜਿਹਾ ਵੈਸੇ ਟੱਚ ਕਰਤਾ ਇਹਦੇ ਵਿੱਚ, ਘਰ ਲੈਣ ਲਈ ਕਿਹੜੀਆਂ ਚੀਜ਼ਾਂ ਜ਼ਰੂਰੀ ਨੇ? ਇਹ ਤਾਂ ਆਪਾਂ ਨੂੰ ਲਗਭਗ ਲਗਭਗ ਸੋਸ਼ਲ ਮੀਡੀਆ ਤੋਂ ਜਾਂ ਆਪਾਂ ਕਿਸੇ ਨੂੰ ਕਾਲ ਕਰ ਲਈਦੀ, ਤੁਹਾਨੂੰ ਕਾਲ ਕਰਾਂਗੇ, ਦੱਸ ਦਿੱਤੀਆਂ ਜਾਂਦੀਆਂ ਵੀ ਜਿਵੇਂ ਮੈਂ ਸਟਾਰਟਿੰਗ 'ਚ ਗੱਲ ਕੀਤੀ ਸੀ ਵੀ ਕਿਹੜੀਆਂ ਗੱਲਾਂ ਧਿਆਨ ਰੱਖਣਾ। ਇਹਦੇ ਲਈ ਕਿਹੜੀਆਂ ਗੱਲਾਂ ਧਿਆਨ ਰੱਖੀਏ? ਤੁਸੀਂ ਇੱਕ ਵੇਅਰ ਹਾਊਸ ਬਾਏ ਕਰਨ ਦੀ ਸੋਚ ਰਹੇ ਹੋ, ਕੀ ਉਹਦੀ ਮਤਲਬ ਵੱਡਾ ਵੇਅਰ ਹਾਊਸ ਹੋਣਾ ਚਾਹੀਦਾ, ਉਹਦੀ ਇੱਕ ਲੈਂਥ ਹੋਵੇ, ਲੋਕੇਸ਼ਨ?
ਭਾਜੀ, ਸਭ ਤੋਂ ਪਹਿਲਾਂ ਇਹਦੇ ਵਿੱਚ ਜੇ ਕੋਈ ਚੀਜ਼ ਦਾ ਧਿਆਨ ਰੱਖਣਾ ਜ਼ਰੂਰੀ ਆ ਤੇ ਸਹੀ ਏਜੰਟ ਦਾ ਤੇ ਸਹੀ ਫੀਜ਼ੀਬਿਲਟੀ ਦਾ, ਜਿਹੜਾ ਤੁਹਾਨੂੰ ਕੱਢ ਕੇ ਦਵੇ ਕਿ ਭਾਈ ਆਹ ਚੀਜ਼ ਤੈਨੂੰ ਐਂਡ ਤੇ ਇੰਨੇ ਦੀ ਪੈਣੀ ਆ, ਇਹਦੀ ਇੰਨੇ ਪਰਸੈਂਟ ਰਿਟਰਨ ਆਉਣੀ ਆ ਤੇ ਇੱਥੇ ਤੈਨੂੰ ਕੰਪੈਰੇਬਲ ਮੈਂ ਇੰਨੀਆਂ ਚੀਜ਼ਾਂ ਕੱਢ ਕੇ ਦਿੰਨਾ, ਉਹ ਸਾਰੀਆਂ ਦਵੇ। ਠੀਕ ਹੈ, ਤੇ ਤੁਸੀਂ ਪੂਰਾ ਪ੍ਰੋਪਰ ਉਹਦੇ ਤੇ ਵਰਕਆਊਟ ਕਰੋ, ਠੀਕ ਹੈ। ਅਮਾਉਂਟ ਵੱਡੇ ਆ, ਐਂਡ ਆਫ the ਡੇ ਜਦੋਂ ਐਂਡ ਅਪ ਹੋਣਾ ਹੁੰਦਾ ਨਾ, ਵੇਖੋ ਇਹਦੇ ਤੇ ਪਹਿਲਾਂ ਜੇ ਤੁਸੀਂ ਐਗਜ਼ਾਮਪਲ ਦੇ ਤੌਰ ਤੇ 1 ਮਿਲੀਅਨ ਦੀ ਚੀਜ਼ ਲਈ ਤੇ ਆਪਾਂ ਸੋਚਿਆ ਵੀ ਚਲੋ 30% 3 ਲੱਖ ਆ ਗਿਆ ਦਿਮਾਗ 'ਚ, ਨਹੀਂ, ਉਹ ਇਸ ਤਰ੍ਹਾਂ ਨਹੀਂ ਹੋਣਾ। ਉਹਦੇ ਤੇ ਜੇ ਤੁਸੀਂ ਆਪਣਾ ਤੁਹਾਨੂੰ stamp duty ਵੀ ਪੈਣੀ ਹੈ, ਠੀਕ ਹੈ, stamp duty ਵੀ ਪੈਣੀ ਆ, ਪਲੱਸ ਤੁਹਾਨੂੰ ਜਿਹੜਾ ਵਾ ਹੋਲਡਿੰਗ ਕਾਸਟ ਇਹਦੇ ਵਿੱਚ ਬਹੁਤ ਜ਼ਿਆਦਾ ਹੁੰਦੀ ਆ ਬਣਾਉਣ ਦੇ ਸਮੇਂ। ਜੀ। ਠੀਕ ਹੈ, ਵਰਕਿੰਗ ਡਰਾਇੰਗ ਇਹਦੀਆਂ ਮਹਿੰਗੀਆਂ ਹੁੰਦੀਆਂ ਨੇ। ਠੀਕ ਹੈ, ਹੁਣ ਉਹਦੇ ਤੇ ਆਪਣਾ ਇੱਕ ਚੀਜ਼ ਮੈਂ ਭੁੱਲਣ ਡਿਆ ਸੀ, ਫਿਜ਼ੀਬਿਲਟੀ ਕੱਢਦੇ ਆ, ਆਪਣਾ ਹੋਲਡਿੰਗ ਕਾਸਟ ਹੋ ਗਈ, ਸਾਰਾ ਕੁਝ ਹੋ ਗਿਆ, ਫਿਰ ਉਹਨੂੰ ਮਤਲਬ GST ਵੀ ਪੈਣੀ ਹੈ। 1 ਮਿਲੀਅਨ ਦੀ property ਦੀ 1 ਲੱਖ ਡਾਲਰ GST ਵੀ ਪੈਣੀ ਹੈ, ਹਨਾ? ਉਹ ਬਿਗ ਫੈਕਟਰ ਹੈ। ਐਗਜ਼ਾਮਪਲ ਦੇ ਤੌਰ ਤੇ ਜੇ ਤੁਸੀਂ 1 ਮਿਲੀਅਨ ਲਈ 3 ਲੱਖ ਇਕੱਠਾ ਕੀਤਾ, 3 ਨਹੀਂ ਚਾਹੀਦਾ, 5 ਲੱਖ ਚਾਹੀਦਾ।
ਬਿਲਕੁਲ।
ਹਾਂਜੀ, ਉਹ 5 ਲੱਖ ਚਾਹੀਦਾ। ਕਈ ਵਾਰੀ ਆਨਗੋਇੰਗ ਕੰਸਰਨ ਹੁੰਦਾ, ਤੁਸੀਂ ਐਸਟੈਬਲਿਸ਼ ਵੇਅਰ ਹਾਊਸ ਲੈ ਲਿਆ, ਉਹ ਰੈਂਟ ਤੇ ਚੜ੍ਹਿਆ ਹੋਇਆ ਹੈ, ਆਲਰੇਡੀ ਚੜ੍ਹਿਆ ਹੋਇਆ, ਉੱਥੇ ਫਿਰ GST ਤੁਸੀਂ ਬਚਾ ਸਕਦੇ ਆ, ਪਰ ਸਟੈਂਪ ਤੁਹਾਨੂੰ ਫਿਰ ਵੀ ਦੇਣੀ ਪੈਂਦੀ। ਠੀਕ ਹੈ, ਸੋ ਇਹਨਾਂ ਚੀਜ਼ਾਂ ਦਾ ਧਿਆਨ ਜਿਹੜਾ ਬੜਾ ਜ਼ਿਆਦਾ ਰੱਖਣਾ ਜ਼ਰੂਰੀ ਆ। ਇਹੀ ਕਾਰਨ ਆ ਪਿਛਲੇ ਸਾਲ ਬਹੁਤ ਸਾਰੇ ਲੋਕਾਂ ਨੇ ਵੱਡੀ ਗਿਣਤੀ ਦੇ ਵਿੱਚ, ਜਦੋਂ ਲੋਕਾਂ ਦੇ ਕੋਲ ਪੈਸਾ ਇਕੱਠਾ ਹੋਇਆ ਸੀ ਤੇ ਹਰ ਇੱਕ ਨੇ ਤਕਰੀਬਨ ਜਿਹੜਾ ਵਾ ਇੰਡਸਟਰੀਅਲ ਜਿਹੜੀ property ਬੁੱਕ ਕਰਾਈ।
ਬੁੱਕ ਕਰਾਈ, ਹਾਂ।
ਕਿ ਹਾਂ, ਜਿਹੜਾ ਵਾ ਅਸੀਂ ਉਹ ਲੈਣੀ ਆ। ਰੱਬ ਦੀ ਬੜੀ ਕਿਰਪਾ ਹੋਈ ਕਿ ਸੈਟਲਮੈਂਟਾਂ ਅੱਗੇ ਜਾ ਚੁੱਕੀਆਂ ਨੇ। ਜੇ ਸੈਟਲਮੈਂਟਾਂ ਟਾਈਮ ਸਿਰ ਹੋ ਜਾਂਦੀਆਂ, 80% ਲੋਕਾਂ ਦਾ ਡਿਪੋਜ਼ਿਟ ਮਰਨਾ ਸੀ।
ਮਰਨਾ ਹੀ।
ਠੀਕ ਹੈ, ਤੇ ਲੋਕਾਂ ਦੇ ਕੋਲੋਂ ਸੈਟਲਮੈਂਟਾਂ ਕਰਾਈਆਂ ਨਹੀਂ ਜਾਣੀਆਂ, ਕਿਉਂਕਿ ਲੈਣ ਲੱਗਿਆਂ ਲੋਕਾਂ ਨੇ ਸਿਰਫ ਇਹ ਵੇਖਿਆ ਕਿ 30% ਦੇਣਾ ਮਿਲੀਅਨ ਦਾ ਜਾਂ 2 ਮਿਲੀਅਨ ਦਾ, 30% ਹੋ ਗਿਆ 6 ਲੱਖ।
6 ਲੱਖ।
ਪਤਾ ਤੇ ਬਾਅਦ ਚ ਲੱਗਾ ਵੀ 2 ਲੱਖ stamp duty ਤੇ 2 ਲੱਖ ਜਿਹੜੀ ਆ ਉਹ GST ਵੀ ਦੇਣੀ ਪੈਣੀ ਹੈ। ਬਿਲਕੁਲ। ਬੇਸ਼ੱਕ ਤੁਸੀਂ GST 100% claim ਕਰ ਸਕਦੇ ਹੋ ਜੀ। ਔਰ 3 ਮਹੀਨੇ ਬਾਅਦ ਜਾਂ ਮੰਨ ਲਓ ਕਿ ਕੁਆਟਰ ਦੇ ਬਾਅਦ ਨਾਲ ਹੀ ਤੁਹਾਡੇ ਅਕਾਊਂਟ 'ਚ ਆ ਗਈ, ਪਰ ਇੱਕ ਵਾਰੀ ਤੁਹਾਡਾ ਜਲੂਸ ਨਿਕਲਣਾ ਜਦੋਂ ਤੁਸੀਂ ਪੈਸੇ ਇਕੱਠਾ ਕਰਕੇ ਦੇਣਾ ਵਾ, ਕੋਈ 10-20 ਹਜ਼ਾਰ ਥੋੜ੍ਹੀ ਜਿਹੜਾ ਕਿਸੇ ਕੋਲ ਮੰਗ ਲੈਣਾ।
ਬਿਲਕੁਲ ਜੀ।
ਤੁਹਾਡੇ ਕੋਲ ਪ੍ਰੋਪਰ ਅਰੇਂਜਮੈਂਟ ਚਾਹੀਦਾ। ਸੋ ਦੋਸਤੋ, ਇਹ ਜਿਹੜਾ ਵੀ ਬੰਦਾ ਇੰਡਸਟਰੀਅਲ ਦੇ ਵਿੱਚ ਜਾਣਾ ਚਾਹੁੰਦਾ ਹੈ, ਦੇਖੋ, ਨੋ ਡਾਊਟ ਉਹਦੇ ਬਹੁਤ ਸਾਰੇ ਫਾਇਦੇ ਆ ਔਰ ਜਾਣਾ ਵੀ ਚਾਹੀਦਾ, ਪਰ ਉਹਦੇ ਲਈ ਤੁਹਾਨੂੰ ਇੱਕ ਵਧੀਆ ਏਜੰਟ ਦੀ ਵੀ ਲੋੜ ਆ ਜਿਹੜਾ ਤੁਹਾਨੂੰ ਪ੍ਰੋਪਰ ਉਹਦੇ ਬਾਰੇ ਦੱਸ ਸਕੇ। ਠੀਕ ਹੈ, ਇਕੱਲਾ ਇਹ ਨਹੀਂ ਹੋਣਾ ਚਾਹੀਦਾ। ਵੇਖੋ, ਜਿਹੜੀਆਂ ਵੱਡੀਆਂ ਰੀਅਲ ਅਸਟੇਟਸ ਆ, ਕਾਫੀ ਨੇ, ਜਿਸ ਤਰ੍ਹਾਂ ਮੈਂ ਲੈ ਦਿੰਦਾ ਵਾਂ, ਇੱਥੇ ਫੇਸੀ ਹੈਗੀ ਆ, CBRE ਹੈਗੀ ਆ, JLL ਹੈਗੀ ਆ, ਇਹੋ ਜਿਹੀਆਂ ਕਾਫੀ ਸਾਰੀਆਂ ਰੀਅਲ ਅਸਟੇਟਸ ਹੈਗੀਆਂ ਨੇ ਜਿਹੜੇ ਕਿ ਮਤਲਬ ਜਿਹੜਾ ਇੰਡਸਟਰੀਅਲ ਸਟੱਫ ਹੀ ਜਿਹੜਾ ਵਾ ਉਹ ਵੇਚਦੇ ਆ। ਪਰ ਲੋਹਾਨ ਸਾਹਿਬ, ਜਦੋਂ ਤੁਸੀਂ ਉਹਨਾਂ ਕੋਲ ਲੈਣ ਗਏ ਨਾ, ਉਹਨਾਂ ਨੇ ਤੁਹਾਨੂੰ, ਤੁਸੀਂ ਕਿਹਾ ਵੀ ਲੈਂਡ ਚਾਹੀਦੀ ਹੈ, ਉਹਨਾਂ ਨੇ ਤੁਹਾਨੂੰ ਲੈਂਡ ਦੇ ਦੇਣੀ ਏਜੰਟ ਨੇ। ਜੀ। This is their job. ਸਾਡੀ ਵੀ ਵੈਸੇ ਜੌਬ ਇਹੋ ਕਿ ਆਪਾਂ ਦੇ ਦੇਣੀ ਹੈ, ਠੀਕ ਹੈ, ਪਰ ਜੇ ਤੁਸੀਂ ਨੰਬਰ ਨਹੀਂ ਨਾ ਸਹੀ ਕੀਤੇ, ਫਿਰ ਤੁਸੀਂ ਕੱਲ੍ਹ ਨੂੰ ਬਲੇਮ ਨਹੀਂ ਕਰ ਸਕਦੇ ਕਿਸੇ ਨੂੰ। ਠੀਕ ਹੈ, ਇਸ ਕਰਕੇ ਜਿਹੜਾ ਮੇਨ ਸਾਡਾ ਫਾਇਦਾ ਇਹ ਹੈ, ਜਿਹੜਾ ਸਾਨੂੰ ਨਾਲ ਲੈ ਕੇ ਕੋਈ ਚੀਜ਼ ਲੈਂਦਾ ਆ, ਅਸੀਂ ਪ੍ਰੋਪਰ ਸਾਰਾ ਉਹਨੂੰ ਬਹਿ ਕੇ ਫੀਜ਼ੀਬਿਲਟੀ ਦੱਸਦੇ ਹਾਂ ਕਿ ਐਂਡ ਤੱਕ ਤੇਰੇ ਇੰਨੇ ਪੈਸੇ ਲੱਗਣੇ ਆ ਭਾਈ, ਕਿਉਂਕਿ ਜੇ 1.5 ਮਿਲੀਅਨ ਦੀ ਕੰਸਟਰਕਸ਼ਨ ਕਰਨੀ ਹੈ, ਤਕਰੀਬਨ ਤਕਰੀਬਨ 8 ਕੁ ਮਹੀਨੇ ਲੱਗੇ ਤੇ ਇੰਟਰਸਟ ਰੇਟ ਵੀ ਵੱਧ ਹੁੰਦਾ ਆ, ਤੇ ਤੁਸੀਂ ਲਾ ਲਓ ਕਿ ਲੱਖ ਡਾਲਰ ਤੇ ਹੋਲਡਿੰਗ ਕਾਸਟ ਹੋ ਗਈ, ਲੱਖ ਡਾਲਰ GST, 1.5 lakh dollar ਹੋ ਗਈ, ਲੱਖ ਡਾਲਰ ਜਿਹੜਾ ਵਾ ਉਹ stamp duty ਹੋ ਗਈ। ਉਹ ਇਹ 3, 3.5 ਲੱਖ ਕਿੱਧਰੋਂ ਆਉਣਾ? ਠੀਕ ਹੈ, ਸੋ ਉਹਦੇ ਲਈ ਆਪਾਂ ਜਿਹੜਾ ਵੀ ਬੰਦਾ ਇਹਦੇ ਵਿੱਚ ਕੰਮ ਕਰਨਾ ਚਾਹੁੰਦਾ ਵਾ, ਉਹ ਸਾਡੇ ਨਾਲ ਗੱਲ ਕਰ ਸਕਦਾ ਵਾ।
ਆਪਾਂ ਉਹਨੂੰ ਵਧੀਆ ਤਰੀਕੇ ਦੱਸ ਸਕਦੇ ਹਾਂ ਵੀ ਭਾਈ ਤੂੰ ਹਾਲੇ ਇੰਨਾ ਕੁ ਲੈ ਜਾਂ ਦੋ ਜਣੇ ਮਿਲ ਕੇ ਲਓ, ਜਾਂ ਸਾਡੇ ਕੋਲ ਹੋਰ ਵੀ ਟੀਮਾਂ ਨੇ ਜਿਹੜੀਆਂ ਸਿੰਡੀਕੇਟਸ ਦੇ ਵਿੱਚ ਆਪਣਾ ਇਨਵੈਸਟ ਕਰਦੇ ਇਕੱਠੇ ਹੋ ਕੇ। ਸੋ ਆਪਾਂ ਕਿਸੇ ਨੂੰ ਨਾਲ ਲੈ ਕੇ ਉਹ ਚੀਜ਼ਾਂ ਕਰਵਾ ਸਕਦੇ ਹਾਂ। ਸੋ ਕਿਸੇ ਵੀ ਤਰ੍ਹਾਂ ਦੀ ਇੰਡਸਟਰੀਅਲ ਦੀ ਜਾਣਕਾਰੀ ਜੇ ਕਿਸੇ ਨੇ ਲੈਣੀ ਹੈ ਤੇ ਵਾਹਿਗੁਰੂ ਦੀ ਮਿਹਰ ਨਾਲ ਆਪਾਂ ਸਾਊਥ ਈਸਟ ਦੇ ਵਿੱਚ ਟੌਪ ਤੇ ਕੰਮ ਕਰਦੇ ਹਾਂ, ਬਹੁਤ ਸੋਹਣੇ ਤਰੀਕੇ ਨਾਲ ਕੰਮ ਕਰਦੇ ਹਾਂ। ਤੇ ਇੰਡਸਟਰੀਅਲ ਦੇ ਬਾਰੇ ਜੇ ਕਿਸੇ ਨੂੰ ਕੋਈ ਚਾਹੀਦੀ ਹੈ ਤੇ ਆਪਾਂ ਜ਼ਰੂਰ ਉਹਦੀ ਹੈਲਪ ਕਰਾਂਗੇ। ਤੇ ਅੱਜ ਮੈਨੂੰ ਲੱਗਦਾ ਲੋਹਾਮ ਸਾਹਿਬ ਕਰੀਏ ਵਾਈਂਡ ਅਪ ਤੇ ਬਾਕੀ ਅਗਲੇ ਵਿਸ਼ੇ ਲੈ ਕੇ ਆਪਾਂ ਫੇਰ ਜਿਹੜੇ ਆ ਭੈਣਾਂ ਭਰਾਵਾਂ ਦੇ ਰੂਬਰੂ ਹੋਵਾਂਗੇ ਜੀ।
ਬਿਲਕੁਲ, ਧੰਨਵਾਦ ਸਰਕਾਰੀਆ ਸਾਹਿਬ, ਤੁਸੀਂ ਸਮਾਂ ਕੱਢਿਆ ਔਰ ਦਰਸ਼ਕੋ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਇਹ ਪੂਰਾ ਪ੍ਰੋਗਰਾਮ ਦੇਖਿਆ। ਕਿੱਦਾਂ ਦੀ ਲੱਗੀ ਗੱਲਬਾਤ ਸਾਨੂੰ ਫੀਡਬੈਕ ਜ਼ਰੂਰ ਦਿਓ ਔਰ ਜਾਣਕਾਰੀ ਤੁਸੀਂ ਕਿਸੇ ਵੀ ਤਰ੍ਹਾਂ ਦੀ ਲੈਣੀ, ਜਿਵੇਂ ਸਰਕਾਰੀਆ ਸਾਹਿਬ ਨੇ ਕਿਹਾ, ਸਰਕਾਰੀਆ ਸਾਹਿਬ ਦਾ ਨੰਬਰ ਆਪਾਂ ਥੱਲੇ ਸਕਰੀਨ ਤੇ ਤੁਸੀਂ
ਮੈਂ ਸੌਖਾ ਤੁਹਾਨੂੰ ਇੰਟਰਰਪਟ ਕਰਕੇ ਨੰਬਰ ਦੱਸਣ ਲੱਗਾ ਕਿ ਸਾਡਾ ਨੰਬਰ ਹੈਗਾ ਜੀ 1300 000 IRC। ਜੇ ਤੁਸੀਂ ਮੋਬਾਈਲ ਤੇ ਡਾਇਲ ਕਰੋਗੇ ਤੇ 1300 000 472, ਯਾਨੀ ਕਿ IRC ਦੱਬੋਗੇ ਤੇ 472, 1300 000 IRC, ਤੇ ਤੁਹਾਡੀ ਜਿਹੜੀ ਕਾਲ ਆ ਉਹ ਸਾਨੂੰ ਆ ਜਾਊਗੀ ਤੇ ਉਹਦੇ ਤੇ ਆਪਾਂ ਜਿਹੜੇ ਆਨਸਰ ਦੇ ਦਾਂਗੇ ਜੀ।
ਬਿਲਕੁਲ ਜੀ, ਧੰਨਵਾਦ ਸਰਕਾਰੀਆ ਸਾਹਿਬ, ਬਹੁਤ ਸੋਹਣੀ ਗੱਲਬਾਤ ਆਪਾਂ ਕੀਤੀ ਆ। ਉਹਦੇ ਵਿੱਚ ਕਈ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਜਿਹੜੀਆਂ ਜਦੋਂ ਆਪਾਂ ਦੇਖਦੇ ਹਾਂ ਵੀ ਇੱਕ ਸਰਕਾਰੀਆ ਸਾਹਿਬ ਲਾਸਟ ਦੇ ਵਿੱਚ ਗੱਲ ਸੀ ਵੀ ਜਦੋਂ ਮਿਸਤਰੀ ਘਰੇ ਲੱਗਦਾ ਸੀ ਨਾ, ਉਹ ਗੱਲ ਤੁਸੀਂ ਕੀਤੀ ਆ, ਪਰ ਬਹੁਤ ਇਮਾਨਦਾਰੀ ਨਾਲ ਕੀਤੀ ਆ।
ਹਾਂਜੀ,
ਮੈਨੂੰ ਲੱਗਦਾ ਬਹੁਤੇ ਲੋਕ ਨਹੀਂ ਕਰਨਗੇ, ਕਿਉਂਕਿ ਹਰ ਕੋਈ ਚਾਹੂਗਾ ਵੀ ਇੱਕ ਵਾਰੀ ਮਿਸਤਰੀ ਨੂੰ ਹੁੰਦਾ ਵੀ ਘਰੇ ਵੜ ਜਾਓ, ਫਿਰ ਆਪਾਂ 7 ਲੱਖ ਕਵਾਂਗੇ ਵੀ ਖਰਚਾ ਆਉਣਾ ਸੀ, ਭਾਵੇਂ ਉਹਨਾਂ ਦਾ 15 ਲੱਖ ਜੇ, ਉਹ ਕਿੱਥੋਂ ਲੈ ਕੇ ਆਉਣਗੇ, ਇਹ ਫਿਰ ਉਹਨਾਂ ਦੀ ਹੁੰਦੀ। ਪਰ ਇੱਕ ਬਹੁਤ ਚੰਗੀ ਗੱਲ ਜਿਹੜੀ ਤੁਸੀਂ ਦੱਸੀ ਆ ਵੀ ਯਾਰ ਅਸੀਂ ਨਹੀਂ ਚਾਹੁੰਦੇ ਵੀ ਤੁਸੀਂ ਕੱਲ੍ਹ ਨੂੰ ਇੱਧਰ ਉੱਧਰ ਕਿਤੇ ਹੋਰ ਪਾਸੇ ਸੋਚੋ, ਫਿਰ ਡਿਪਰੈਸ਼ਨ ਵਾਲੇ ਪਾਸੇ ਗੱਲ
ਭਾਜੀ। ਮੇਨ ਗੱਲ ਪਤਾ ਕੀ ਆ, ਵਰਕਆਊਟ ਕਰਕੇ ਆਉਣਾ ਚਾਹੀਦਾ ਹੈ। ਜਦੋਂ ਤੁਸੀਂ ਕੋਈ ਕੰਮ ਸ਼ੁਰੂ ਕਰਦੇ ਹੋ, ਮੇਰੇ ਨਾਲ ਕਿਤੇ ਹੋਈ ਵੀ ਇਦਾਂ, ਮੈਂ ਕਿਸੇ ਦਾ ਨੁਕਸਾਨ ਨਹੀਂ ਕਰਨਾ ਚਾਹੁੰਦਾ, ਪਰ ਕਈ ਵਾਰੀ ਹਾਲਾਤ ਇਹੋ ਜਿਹੇ ਬਣ ਜਾਂਦੇ, ਨੁਕਸਾਨ ਹੋ ਜਾਂਦਾ ਤੇ ਜਦੋਂ ਮੰਨ ਲਓ ਮੇਰੇ ਕੋਲ ਕਿਸੇ ਨੇ ਲੈਂਡ ਲੈ ਲਈ ਤੇ ਉਹਨੇ ਉਹਦੀ ਪੋਟੈਂਸ਼ੀਅਲ ਪੁੱਛੀ, ਮੈਂ ਉਹਨੂੰ ਲੈਂਡ ਦੱਸ ਦਿੱਤੀ, ਉਹ ਮੈਂ ਉਦੋਂ ਦੇ ਜਿਹੜੇ ਹੈਗੇ ਸਟੈਟਿਕਸ ਦੇ ਹਿਸਾਬ ਦੇ ਨਾਲ ਦੱਸੀ ਆ, ਪਰ ਜੇ ਅਗਲੇ ਬੰਦੇ ਨੇ ਆਪਣੀ ਜੇਬ ਹੀ ਨਹੀਂ ਵੇਖੀ ਕਿ ਮੈਂ ਉਹਨੂੰ ਬਾਅਦ ਦੇ ਵਿੱਚ ਝੱਲ ਸਕਦਾ ਕਿ ਨਹੀਂ ਝੱਲ ਸਕਦਾ, ਤੇ ਫਿਰ ਮੈਂਟਲੀ ਡਿਪਰੈਸ਼ਨ, ਪਰਿਵਾਰ ਦਾ ਡਿਪਰੈਸ਼ਨ, ਬਹੁਤ ਸਾਰੀਆਂ ਚੀਜ਼ਾਂ ਕਾਊਂਟ ਕਰਦੀਆਂ ਨੇ।
ਜੀ।
ਆਪਣੀ ਹਮੇਸ਼ਾ ਕੋਸ਼ਿਸ਼ ਇਹ ਰਹੀ ਆ ਕਿ ਬੰਦੇ ਨੂੰ ਦੱਸ ਦਈਏ, ਪਰ ਕਈ ਵਾਰੀ ਇਹੋ ਜਿਹੇ ਸਰਕਮਸਟੈਂਸਿਸ ਬਣ ਜਾਂਦੇ ਆ, ਤੁਹਾਡੇ ਹੱਥ ਵੱਸ ਚੀਜ਼ ਨਹੀਂ ਰਹਿੰਦੀ। ਸੋ ਇਸ ਕਰਕੇ ਕੋਈ ਵੀ ਹੈ, ਕਿਸੇ ਵੀ ਤਰ੍ਹਾਂ ਦੀ ਇਨਵੈਸਟਮੈਂਟ ਕਰਦੇ ਸਮੇਂ 100 ਵਾਰੀ ਸੋਚ ਕੇ, ਵੇਖ ਕੇ, ਤਰੀਕੇ ਨਾਲ ਕਰਨੀ ਚਾਹੀਦੀ।
ਬਿਲਕੁਲ, ਧੰਨਵਾਦ ਸਰਕਾਰੀਆ ਸਾਹਿਬ, ਆਪਾਂ ਇਜਾਜ਼ਤ ਲੈਂਦੇ ਹਾਂ ਜੀ।
thank you.
ਤੁਸੀਂ ਦੇਖ ਰਹੇ ਸੀ ਪ੍ਰੋਗਰਾਮ ਗੱਲ ਤੇ ਹੱਲ, ਜਿਹੜਾ ਪੋਡਕਾਸਟ ਦੀ ਇਹ ਸੀਰੀਜ਼ 2025 ਦੇ ਵਿੱਚ ਦੁਬਾਰਾ ਤੋਂ ਤੁਸੀਂ ਦੇਖੋਗੇ, ਦੂਸਰਾ ਐਪੀਸੋਡ ਹੈ ਇਸ ਦਾ, ਔਰ ਹੋਰ ਬਹੁਤ ਸਾਰੇ ਐਪੀਸੋਡ ਲੈ ਕੇ ਅਸੀਂ ਸਰਕਾਰੀਆ ਸਾਹਿਬ ਦੇ ਨਾਲ ਹਾਜ਼ਰ ਹੁੰਦੇ ਰਵਾਂਗੇ। ਤਦ ਤੱਕ ਤੁਸੀਂ ਦੇਖਦੇ ਰਹੋ 5AAB TV AUSTRALIA। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ।